ਜਦੋਂ ਇਹਨੇ ਹੱਥ ਖੜੇ ਕਰਤੇ ਸੀਗੇ ਵੀ ਫਿਰ ਇਹਨੂੰ ਮਾਰਨ ਦੀ ਕੀ ਲੋੜ ਪੈ ਗਈ ਸੀਗੀ, ਵੀ ਇਹਦੇ ਲਈ ਕੋਈ ਹਥਿਆਰ ਨਹੀਂ ਸੀਗੇ, ਇਹਨੇ ਹੱਥ ਖੜੇ ਕਰਤੇ ਸੀ। ਇੱਕ ਬੱਚੇ ਨੂੰ ਮਾਰਿਆ, ਇੱਕ 8 ਸਾਲ ਦੇ ਬੱਚੇ ਨੂੰ ਬਚਾ ਕੇ 22 ਸਾਲਾਂ ਦੇ ਨੂੰ ਮਾਰਦੇ ਨੇ। ਉਹਦੀ ਮਾਂ ਕਹਿ ਰਹੀ ਹੈ ਭਵਕੀਰਤ ਦੀ ਵੀ ਮੇਰੀ ਇੱਕ ਰਾਤ 4 ਰਾਤਾਂ ਵਰਗੀ ਲੰਘੀ ਆ, ਮੈਂ ਉਹਨੂੰ ਪੁੱਛਣਾ ਚਾਹੁੰਦੀ ਵੀ ਮੇਰੀਆਂ ਰਾਤਾਂ ਦੇਖ ਹੁਣ ਕਿਵੇਂ ਲੰਘਦੀਆਂ ਨੇ, ਮੇਰਾ ਢਿੱਡ ਪੁੱਛ ਕੇ ਦੇਖੋ ਵੀ ਕਿਵੇਂ ਦਹਾਈਆਂ ਦਿੰਦਾ।
ਜੀ 7 ਗੋਲੀਆਂ ਲੱਗੀਆਂ ਹੋਈਆਂ ਨੇ ਬਈ।
7 ਗੋਲੀਆਂ ਮਾਰੀਆਂ ਨੇ।
ਹਾਂਜੀ, ਪਹਿਲੀ ਪੱਟ 'ਚ ਆ ਜੀ, ਦੂਜੀ ਗੁੱਟ 'ਚ ਆ, ਤੀਜੀ ਚੌਥੀ ਛਾਤੀ 'ਚ ਨੇ ਜੀ, ਪੰਜਵੀਂ ਗਲ 'ਚ ਆ, ਛੇਵੀਂ ਸਿਰ 'ਚ ਆ, ਸੱਤਵੀਂ ਪਿੰਜਣੀ 'ਚ ਆ।
ਉਹ ਕਹਿੰਦੇ ਵੀ ਉਹਨਾਂ ਦੀ ਖਾਧੀ ਪੀਤੀ 'ਚ ਉਹਨਾਂ ਨੇ ਕਰਨਲ ਬਾਠ ਨੂੰ ਕੁੱਟਿਆ ਗਾ। ਹਾਂਜੀ, ਉਹ ਤਾਂ ਫਿਰ ਵਾਹਿਗੁਰੂ ਨੇ ਉਹਨਾਂ ਨੂੰ ਫਸਾ ਲਿਆ, ਬਸ ਸਜ਼ਾ ਦਿੱਤੀ ਹੈਗੀ। ਅਸੀਂ ਤਾਂ ਇੰਨੇ ਕੁਛ ਕਰਨ ਜੋਗੇ ਹੈ ਨਹੀਂ ਸੀਗੇ, ਵਾਹਿਗੁਰੂ ਨੇ ਆਪੇ ਉਲਝਾ ਲਏ ਉੱਧਰ, ਜਦੀ ਉਲਝ ਗਏ ਜਾ ਕੇ। ਇੱਕ ਜਦੋਂ ਪਾਪ ਕਰਕੇ ਗਏ ਨੇ, ਇੱਕ ਪਾਪ ਕੀਤਾ ਬੰਦੇ ਦਾ ਉਹਨਾਂ ਨੇ। ਸਾਰੇ ਉੱਥੇ ਲੱਡੂ ਵੰਡਦੇ ਨੇ, ਚੌ ਚੜਿਆ ਵੀ 8 ਸਾਲਾਂ ਦਾ ਬੱਚਾ ਬਚ ਗਿਆ। ਕਿਸੇ ਨੇ ਉੱਥੇ ਇਹ ਨਹੀਂ ਦੇਖਿਆ ਵੀ 22 ਸਾਲਾਂ ਦਾ ਬੱਚਾ ਮਰਿਆ ਵੀ ਹੈ ਇਸੇ ਪਿੰਡ ਦਾ। ਅਸੀਂ ਸਾਰੀ ਦਿਹਾੜੀ ਉਹਨਾਂ ਨੂੰ ਉਹ ਕਰਦੇ ਹਾਂ, ਦਰਸੀਸਾਂ ਦਿੰਦੇ ਹਾਂ, ਅੰਦਰੋਂ ਆਂਦਰਾਂ ਸਾਡੀਆਂ ਦਰਸੀਸਾਂ ਦਿੰਦੇ ਸਾਡੇ ਵੀ ਸਾਡਾ ਕੀ ਕਸੂਰ ਸੀ, ਇੱਕ ਭੈਣ ਦਾ ਕੀ ਕਸੂਰ ਹੈ ਜੀ ਤੋਂ ਉਹਨਾਂ ਨੇ ਆਪਦਾ ਉਹਦਾ ਭਰਾ ਖੋਹ ਲਿਆ। ਭਾਣਜੀ ਆ ਛੋਟੀ, ਉਹਦਾ ਕੀ ਹੈ, ਉਹ ਸਾਰੀ ਜ਼ਿੰਦਗੀ ਮਾਮੇ ਨੂੰ ਤਰਸੂਗੀ, ਉਹਨਾਂ ਦਾ ਕੀ ਕਸੂਰ ਹੈਗਾ। ਉਹ ਲੜਕੀ ਹੈ ਜਿਹੜੀ ਸਾਡੀ ਨੂੰਹ ਆ, ਉਹ ਸਾਰੀ ਦਿਹਾੜੀ ਇਹਨਾਂ ਨੂੰ ਬਦਦੁਆਵਾਂ ਦਿੰਦੀ ਆ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ ਵੀ ਮੇਰਾ ਘਰ ਬਸਣ ਤੋਂ ਪਹਿਲਾਂ ਉਜਾੜਤਾ ਇਹਨਾਂ ਨੇ।
ਉਹਨੂੰ ਐਡੇ ਕੰਮ ਕਰਨ ਦੀ ਲੋੜ ਨਹੀਂ ਤੇ ਸਾਡੀ ਤਾਂ ਲੀਏ ਨਹੀਂ, ਸਾਡੇ ਤਾਂ ਪਹਿਲਾਂ ਤੋਂ ਦੇਖ ਮੈਂ ਪਾਠ ਕਰਦਾ, ਇਹ ਮੇਰਾ ਮੁੰਡਾ ਪਾਠ ਕਰਦਾ, ਨੂੰਹ ਮੇਰੀ ਪਾਠ ਕਰਦੀ ਆ, ਪੋਤੀ ਮੇਰੀ ਪਾਠ ਕਰਦੀ ਆ, ਉਹ ਪਾਠ ਕਰਦਾ ਤੇ ਸਾਡਾ ਤਾਂ ਧਾਰਮਿਕ ਕਰੇ, ਸਾਡੇ ਤਾਂ ਕੋਈ ਦਾਰੂ ਪੀਣ ਵਾਲਾ ਜਾਂ ਨਸ਼ੇ ਵਾਲਾ ਘਰੇ ਵੀ ਨਹੀਂ ਵੜਦਾ।
ਜਿਵੇਂ ਜਿਹੜੀ ਘਟਨਾ ਕਿ ਇੱਕ ਬੱਚਾ ਅਗਵਾ ਕਰ ਲੈਣਾ, ਤੁਹਾਨੂੰ ਲੱਗਦਾ ਕਿ ਉਹਨੇ ਕੀਤਾ ਹੋਣਾ ਬੱਚਾ ਅਗਵਾ?
ਸਾਨੂੰ ਤਾਂ ਮੇਰਾ ਤਾਂ ਮਨ ਜਮੀ ਨਹੀਂ ਮੰਨਦਾ, ਤਾਂ ਕੁੱਤੇ ਦੇ ਦੀ ਸੋਟੀ ਮਾਰੀ। ਪਤਾ ਤਾਂ ਹੀ ਤਾਂ ਕਹਿੰਦੇ ਹਾਂ ਵੀ ਇਹਦਾ ਪਤਾ ਲੱਗੇ ਵੀ ਸਾਨੂੰ ਕੀ ਹੋਇਆ। ਉਹਦਾ ਕਦੇ ਕੁੱਤੇ ਦੇ ਨਹੀਂ ਛੋਟਾ ਬੱਚਿਆਂ ਦਾ ਤਾਂ ਉਹ ਇੰਨਾ ਪਿਆਰ ਕਰਦਾ ਸੀ, ਮੈਂ ਕਹਿੰਦਾ ਮੂੰਹ ਚੋਂ ਕੱਢ ਕੇ ਚੀਜ਼ ਦਿੰਦਾ ਸੀ। ਕੋਰਟ ਜਿੱਡੀ ਮਰਜ਼ੀ ਉਹਨੂੰ ਸਜ਼ਾ ਦਿੰਦਾ, ਚਾਹੇ ਫਾਂਸੀ ਦੀ ਦੇ ਦਿੰਦਾ, ਸਾਨੂੰ ਦੁੱਖ ਨਹੀਂ ਸੀ। ਉਹਨੇ ਜੇ ਉਹਦੇ ਸਿਰ ਗੱਲ ਆਉਂਦੀ, ਚਾਹੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੰਦਾ, ਕੋਰਟ ਦੇ ਦਿੰਦਾ, ਸਾਨੂੰ ਵੀ ਤਸੱਲੀ ਹੋ ਜਾਂਦੀ ਵੀ ਹਾਂ ਨੇ ਕਰੀ ਤੀ, ਕੋਰਟ ਨੇ ਦੇਤੀ। ਇਹ ਤਾਂ ਨਹੀਂ ਤੀ ਦੇਣ ਦੇ ਹੱਕਦਾਰ ਬਣਦੇ।
ਤੇ ਉਹ ਕਹਿੰਦੇ ਆ ਨਾ ਸਾਨੂੰ ਫੋਨ ਕਰਕੇ ਕਿਸੇ ਦੇ ਰਾਹੀਂ ਕਹਿ ਰਹੇ ਸੀਗੇ ਵੀ ਸਾਡੀ ਜ਼ਿੰਦਗੀ ਖਰਾਬ ਹੋ ਜੂ ਜੇ ਅਸੀਂ ਉੱਥੇ ਵਾਗੇ CBI ਜਾਂਚ ਕਰਵਾਉਣਗੇ, ਹਾਈ ਕੋਰਟ ਜਾਣਗੇ, ਸਾਡੀ ਜ਼ਿੰਦਗੀ ਤਾਂ ਉਹਨਾਂ ਦੀ ਫੇਰ ਵੀ ਖਰਾਬ ਹੋਣੀ ਆ। ਸਾਰੀ ਦਿਹਾੜੀ ਅੰਦਰੋਂ ਅੰਦਰਾਂ ਤੜਫਦੀਆਂ ਨੇ। ਉਹ ਬੱਚੀ ਵੀ ਅਸੀਸਾਂ ਦਿੰਦੀ ਆ, ਭੈਣ ਵੀ ਦਿੰਦੀ ਆ, ਇੱਕ ਮਾਂ ਪਿਓ ਵੀ ਦਿੰਦੇ ਨੇ, ਉਹਨਾਂ ਨੂੰ ਤਾਂ ਬਰਬਾਦ ਤਾਂ ਵੀ ਹੋਣਾ ਗਾ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚੇ ਨੂੰ ਇੱਕ ਵਾਰੀ ਸਾਨੂੰ ਮਿਲਿਆ ਦਿੰਦੇ, ਇੱਕ ਵਾਰੀ ਮਿਲਿਆ ਦਿੰਦੇ ਸਾਨੂੰ, ਅਸੀਂ ਮਿਲ ਲੈਂਦੇ। ਅਸੀਂ ਮਿਲਣ ਨੂੰ ਵੀ ਤਰਸਦੇ ਹਾਂ, 2.5 ਸਾਲ ਹੋ ਗਏ ਗਏ ਨੂੰ।
ਉੱਠ ਕੇ ਤੜਕੇ ਰੋਜ਼ ਨਹਾਉਣਾ, ਸਾਝਰੇ ਉੱਠ ਕੇ ਆਪਦਾ ਪਾਠ ਕਰਨਾ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ, ਗੁਰਦੁਆਰੇ ਡੇਲੀ ਜਾਣਾ, ਜਿਹੜੇ ਕੰਮ ਕਰਨੇ ਨੇ, ਚਾਹੇ ਉਹਦੀ ਮਾਂ ਕਹਦੇ ਵੀ ਪੋਚੇ ਦੇ ਦੇ, ਪੋਚੇ ਵੀ ਦੇ ਦਿੰਦਾ ਤੀ। ਸਾਰੇ ਮੱਝਾਂ ਰੱਖੇ ਤੇ ਧਾਰਾ ਮਿੰਟ 'ਚ ਹੀ ਚੋ ਦਿੰਦਾ ਤੀ। ਸਾਰੇ ਕੰਮ ਉਹਦੇ ਵਰਗਾ ਤਾਂ ਹੈ ਹੀ ਨਹੀਂ ਕੋਈ, ਬਣੇ ਨਹੀਂ ਸਕਦਾ, ਅਸੀਂ ਵੀ ਨਹੀਂ ਬਣ ਸਕਦੇ, ਮੈਂ ਆਪ ਨੂੰ ਵੀ ਕਹਿਣਾ।
ਵੀ ਜੋ ਕੁਛ ਲੈਣਾ ਸੀ ਲੈ ਲੈਂਦੇ, ਜੇ ਸਾਡੇ ਬੱਚੇ ਨੇ ਉਹਨਾਂ ਤੋਂ ਫਰੌਤੀ ਦੀ ਮੰਗ ਕਰੀ ਸੀ, ਅਸੀਂ ਉਲਟਾ ਸਾਤੋਂ ਲੈ ਲੈਂਦੇ ਜਿਹੜਾ ਕੁਛ ਲੈਣਾ ਸੀ। ਜਦੋਂ 1:30 ਵਜੇ ਉਹਨਾਂ ਨੂੰ ਆਪਦੇ ਪਤਾ ਲੱਗ ਗਿਆ ਸੀ ਵੀ ਸਾਡੇ ਪਿੰਡ ਦੇ ਹੀ ਬੱਚਾ, ਨਾਲੇ ਸਾਡਾ ਹੀ ਖਾਸ ਬੰਦਾ, ਇਹ ਵੀ ਪਤਾ ਵੀ ਇਹ ਇਹੋ ਜਿਹਾ ਕੰਮ ਕਰਦੇ ਨਹੀਂ ਹੈਗੇ, ਵੀ ਸਾਨੂੰ ਤਾਂ ਇੱਕ ਵਾਰੀ ਦੱਸ ਦੇ। ਉਹਦੇ ਬੱਚੇ ਦੇ ਦਾਦੇ ਦਾ ਕਹਿਣਾ ਆਪ ਵੀ ਮੈਨੂੰ 1:30 ਵਜੇ ਸਹੀ ਪਤਾ ਲੱਗ ਗਿਆ ਸੀ, ਫਿਰ ਤਾਂ ਜਾਣ ਬੁੱਝ ਕੇ ਮਰਵਾਇਆ ਗਿਆ ਸਾਡਾ ਬੱਚਾ।
ਉਹਦਾ 9ਵੇਂ ਮਹੀਨੇ 'ਚ ਆਉਣਾ ਸੀ ਸਾਡਾ, 10ਵੇਂ ਮਹੀਨੇ 'ਚ ਵਿਆਹ ਸੀ ਉਸ ਦਾ, ਉਰੇ ਇੱਧਰ ਆਨੰਦ ਕਾਰਜ ਸੀਗਾ ਜੀ।
ਮਤਲਬ ਉਦੋਂ ਪਹਿਲਾਂ ਤੁਹਾਨੂੰ ਪਤਾ ਵੀ ਨਹੀਂ ਕਿ ਉਹ ਤਾਂ ਇੱਥੇ ਆਇਆ ਹੋਇਆ, ਪਰ ਉਹਦਾ ਐਨਕਾਊਂਟਰ ਹੋ ਜਾਂਦਾ।
ਹਾਂਜੀ, ਨਹੀਂ ਸਾਨੂੰ ਤਾਂ 12 ਵਜੇ ਰਾਤ ਨੂੰ ਉਹ ਵੀ ਮੋਬਾਈਲ ਤੋਂ ਪਤਾ ਲੱਗਦਾ ਜੀ।
ਸਾਨੂੰ ਇਹ ਆ ਵੀ ਜਦੋਂ 1:30 ਵਜੇ ਸਾਡੇ ਬੱਚੇ ਦਾ ਪਤਾ ਲੱਗ ਗਿਆ ਸੀ, ਸਾਡੇ ਵੀ ਛਿੱਤਰ ਲਾਉਂਦੇ ਇੱਥੇ ਪੰਚਾਇਤ ਸੱਦ ਕੇ, ਸਾਡੇ ਬੱਚੇ ਦੇ ਵੀ ਲਾਉਂਦੇ, ਜਿਹੜੀ ਮਰਜ਼ੀ ਸਜ਼ਾ ਦਵਾਉਂਦੇ ਉਹਨੂੰ, ਪਰ ਉਹਨੂੰ ਮਾਰਦੇ ਨਾ।
Lok Awaz TV ਨਾਲ ਜੁੜਨਾ ਤੁਸੀਂ, ਮੈਂ ਮੁਮਤਾਜ਼। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਸੀਹਾਂ ਦੌਦ ਪਿੰਡ ਹੈ ਮਲੇਰਕੋਟਲਾ ਦੇ ਕੋਲੇ, ਜਿੱਥੋਂ ਦਾ ਇੱਕ ਬੱਚਾ ਅਗਵਾ ਹੁੰਦਾ। ਉਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹਨੂੰ ਲੱਭਦੀ ਹੈ ਤੇ ਜੋ ਬੱਚਾ ਅਗਵਾ ਕਰਦੇ ਉਹਨਾਂ ਦਾ ਐਨਕਾਊਂਟਰ ਕਰਦੀ ਹੈ, ਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬਾਅਦ ਦੇ ਵਿੱਚ ਜਾ ਕੇ ਕਰਨਲ ਬਾਠ ਵਾਲਾ ਜਿਹੜਾ ਮੁੱਦਾ ਹੈ ਉਹ ਹੁੰਦਾ ਹੈ, ਜੋ ਕਰਨਲ ਬਾਠ ਦੀ ਕੁੱਟਮਾਰ ਕਰਦੇ ਉਹੀ ਪੁਲਿਸ ਅਫਸਰ ਜਿਨ੍ਹਾਂ ਦੇ ਵੱਲੋਂ ਐਨਕਾਊਂਟਰ ਕੀਤਾ ਜਾਂਦਾ। ਤਾਂ ਇਹ ਸਾਰੇ ਮਾਮਲੇ ਤੋਂ ਬਾਅਦ ਹੁਣ ਉਸ ਐਨਕਾਊਂਟਰ ਦੇ ਉੱਤੇ ਸਵਾਲ ਖੜੇ ਹੋ ਗਏ ਨੇ ਕਿ ਜਿਹੜਾ ਐਨਕਾਊਂਟਰ ਪੁਲਿਸ ਨੇ ਕੀਤਾ, ਕੀ ਉਹ ਵਾਕਿਆ ਦੇ ਵਿੱਚ ਅਸਲੀ ਸੀ ਜਾਂ ਇੱਕ ਨਕਲੀ ਐਨਕਾਊਂਟਰ ਬਣਾਇਆ ਗਿਆ ਪੁਲਿਸ ਦੇ ਵੱਲੋਂ, ਸਾਰਾ ਕੁਝ ਪਲਾਨ ਕਰਕੇ ਇੱਕ ਫੇਕ ਐਨਕਾਊਂਟਰ ਕੀਤਾ ਗਿਆ। ਕਿਉਂਕਿ ਕਈ ਸਵਾਲ ਖੜੇ ਹੋਏ ਨੇ। ਜਿਹੜਾ ਪਰਿਵਾਰ ਹੈ ਉਸ ਦੇ ਵਿੱਚ ਇੱਕ ਨੌਜਵਾਨ ਹੈ ਜੋ ਵਿਦੇਸ਼ ਤੋਂ ਪੰਜਾਬ ਆਉਂਦਾ, ਜਿਸ ਦਾ ਐਨਕਾਊਂਟਰ ਕੀਤਾ ਜਾਂਦਾ, ਜਸਪ੍ਰੀਤ ਸਿੰਘ। ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰ ਹੈ ਉਸ ਨੌਜਵਾਨ ਦੀ ਜਿਸ ਦਾ ਕਿ 14 ਮਾਰਚ ਨੂੰ ਐਨਕਾਊਂਟਰ ਕੀਤਾ ਜਾਂਦਾ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਤੇ ਪਰਿਵਾਰ ਹੈ ਜਿਹੜਾ ਉਹ ਹੁਣ ਹਾਈ ਕੋਰਟ ਦਾ ਪਰਿਵਾਰ ਦੇ ਵੱਲੋਂ ਰੁਖ ਕੀਤਾ ਗਿਆ। ਉੱਥੇ ਕਈ ਸਵਾਲ ਖੜੇ ਹੋਏ ਨੇ ਜਿਸ ਤੋਂ ਇਹ ਲੱਗਦਾ ਕਿ ਐਨਕਾਊਂਟਰ ਦੇ ਵਿੱਚ ਕੁਝ ਨਾ ਕੁਝ ਹੈ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਉਸ ਨੌਜਵਾਨ ਦੇ ਪਿਤਾ ਤੇ ਦਾਦਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਪੂਰਾ ਮਾਮਲਾ ਹੋਇਆ, ਤੁਹਾਨੂੰ ਇਸ ਬਾਰੇ ਕਦੋਂ ਪਤਾ ਲੱਗਿਆ ਜੀ?
ਅਸੀਂ ਜਦ ਉਹਨਾਂ ਦਾ ਬੱਚਾ ਚੁੱਕਿਆ, ਸਾਨੂੰ ਪਿੰਡ 'ਚੋਂ ਪਤਾ ਲੱਗਿਆ ਵੀ ਉਹਨਾਂ ਦਾ ਬੇਟਾ ਚੁੱਕਿਆ ਗਿਆ, ਵੀ ਉਹ ਫਲਾਣੇ ਸਾਡਾ ਮੇਰਾ ਆੜ੍ਹਤੀਆ ਸੀਗੇ। ਅਸੀਂ ਉਹਨਾਂ ਦੇ ਘਰੇ ਗਏ ਵੀ ਕੌਣ ਲੈ ਗਿਆ ਜਾ ਕੇ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਉਹਨਾਂ ਦੇ ਨਾਲ ਲੱਭਦੇ ਫਿਰਦੇ ਸੀ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ।
ਦੂਏ ਦਿਨ ਵੀ ਅਸੀਂ ਨਾਲੇ ਲੱਭਦੇ ਫਿਰ ਰਹੇ ਹਾਂ। ਮੈਨੂੰ 3:45 ਵਜੇ ਜਦ ਮੈਂ ਉਹਨਾਂ ਦੇ ਘਰੋਂ ਆਇਆ, ਪੁਲਿਸ ਨੇ ਚੱਕ ਲਿਆ।
ਹੂੰ।
ਪੁਲਿਸ ਨੇ ਜਾ ਕੇ ਪੈੜ ਲੈ ਕੇ ਕਹਿੰਦੇ ਵੀ ਤੁਹਾਡਾ ਬੇਟਾ ਆਇਆ ਹੋਇਆ ਇੱਥੇ ਇੰਡੀਆ। ਮੈਂ ਕਿਹਾ ਨਹੀਂ ਆਇਆ ਹੋਇਆ, ਉਹ ਤਾਂ ਕੈਨੇਡਾ ਵਿੱਚ ਹੈ।
ਅੱਛਾ ਜੀ। ਹੂੰ।
ਉਹ ਕਹਿੰਦੇ ਆਇਆ ਹੋਇਆ। ਮੈਂ ਕਿਹਾ ਨਹੀਂ, ਉਹ ਤਾਂ ਕੈਨੇਡਾ ਵਿੱਚ ਹੈ, ਜਾਂ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਗਾ, ਅਸੀਂ ਤਾਂ ਕੈਨੇਡਾ।
ਹੂੰ।
ਫਿਰ ਸਾਨੂੰ ਰਾਤ ਨੂੰ 11:30, 11:45 ਉਹ ਛੱਡ ਗਏ ਜੀ।
ਅੱਛਾ ਜੀ।
ਹਾਂ, ਜਦੋਂ ਅਸੀਂ ਆਏ, ਦੋ ਜਾਣੇ ਸਾਡੇ ਘਰੇ ਪਏ ਪੁਲਿਸ ਵਾਲੇ। ਮੈਂ ਉਦੋਂ ਬਾਅਦ ਆਪਦੇ ਵਾਈਫ ਦਾ ਮੋਬਾਇਲ ਦੇਖਿਆ ਤਾਂ ਉਹ 'ਤੇ ਸਿੱਧੂ ਦੀ ਕਾਨਫਰੰਸ 'ਚ ਦੇਖੀ ਤਾਂ ਉਹਦੇ ਵਿੱਚ ਜਸਪ੍ਰੀਤ ਲਖਵਿੰਦਰ ਸਿੰਘ ਐਨਕਾਊਂਟਰ ਹੋ ਗਿਆ। ਫੇਰ ਮੈਨੂੰ ਤਾਂ ਪਤਾ ਲੱਗਿਆ ਵੀ ਆਪਣਾ ਤਾਂ ਬੇਟਾ ਪੰਜਾਬ ਆਇਆ ਹੋਇਆ ਸੀ, ਆਪਾਂ ਨੂੰ ਨਹੀਂ ਪਤਾ ਸੀਗਾ ਇਸ ਗੱਲ ਬਾਰੇ।
ਹੂੰ। ਹੂੰ।
ਹਾਂਜੀ।
ਤੁਹਾਨੂੰ ਮਤਲਬ ਜਿਹੜਾ ਮੁੰਡਾ ਜਸਪ੍ਰੀਤ ਸਿੰਘ ਕਦੋਂ ਜਾਂਦਾ ਜੀ ਕੈਨੇਡਾ, ਕਦੋਂ ਜਾਂਦਾ ਇਹ?
ਇਹ 2.5 ਸਾਲ ਪਹਿਲਾਂ ਗਿਆ ਹੋਇਆ ਸੀਗਾ ਸਟੱਡੀ ਬੇਸ 'ਤੇ ਜੀ।
ਹੂੰ।
ਹੂੰ।
ਉਸ ਤੋਂ ਬਾਅਦ ਇਹ ਪੰਜਾਬ ਆਉਂਦਾ ਕਦੇ?
ਨਹੀਂ ਜੀ, 2.5 ਸਾਲ ਬਾਅਦ ਹੁਣੇ ਆਇਆ ਹੋਇਆ ਇਹ।
ਹੁਣੇ ਆਇਆ ਉਹ ਵੀ।
ਹਾਂ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਬਿਨਾਂ ਦੱਸੇ ਤੇ ਆਇਆ, ਕੀ ਕਿਹਨੇ ਸੱਦਿਆ, ਕੀ ਗੱਲ ਹੋਈ ਹੈ, ਇਸ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ।
ਹੂੰ। ਮਤਲਬ ਤੁਹਾਨੂੰ ਇਹ ਪਤਾ ਹੀ ਨਹੀਂ ਸੀਗਾ ਕਿ ਤੁਹਾਡਾ ਬੱਚਾ ਇੱਥੇ ਆਇਆ ਹੋਇਆ।
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਸੀ।
ਹੂੰ।
ਹੂੰ।
ਇਹ ਜਿਹੜਾ ਮਤਲਬ ਪੰਜਾਬ ਆਉਣਾ, ਇਹ ਜਿੱਥੋਂ ਆਉਂਦਾ ਮਤਲਬ ਇਹਦੀ ਮੈਰਿਜ ਹੋਈ ਹੋਈ ਹੈ ਮੁੰਡੇ ਦੀ?
ਹਾਂਜੀ, ਉੱਧਰ ਕੋਰਟ ਮੈਰਿਜ ਹੋਈ ਸੀ ਆਪਦੀ ਵਾਈਫ ਦੇ ਨਾਲ, ਆਪਦੀ ਸੱਸ ਦੇ ਨਾਲ, ਤਿੰਨੇ ਜਾਣੇ ਇਹ ਰਹਿ ਰਹੇ ਸੀ।
ਜੀ।
ਹੂੰ।
ਉਹਨਾਂ ਨੇ ਤੁਹਾਨੂੰ ਦੱਸਿਆ ਕਿ ਇਹ ਉੱਥੋਂ ਚੱਲ ਗਿਆ ਜਾਂ ਪੰਜਾਬ ਵੱਲ ਨੂੰ ਤੁਰ ਪਿਆ?
ਨਹੀਂ ਜੀ, ਉਹਨਾਂ ਨੇ ਕੋਈ ਨਹੀਂ ਸਾਨੂੰ ਦੱਸਿਆ।
ਹੂੰ।
ਉਹ ਕਹਿੰਦੇ ਵੀ ਮੈਨੂੰ ਸਹੁੰ ਖਵਾ ਕੇ ਗਿਆ ਸੀ ਵੀ ਡੈਡੀ ਉਹਨਾਂ ਨੂੰ ਨਹੀਂ ਦੱਸੀ, ਮੈਂ ਜਾ ਕੇ ਆਪੇ ਮਿਲੂੰਗਾ ਜੀ।
ਹੂੰ। ਮਤਲਬ ਆਪੇ ਮਿਲੂੰਗਾ, ਉਹਨਾਂ ਨੇ ਕਿਉਂ ਕਿਹਾ ਕਿ ਦੱਸੀ ਨਾ ਕੋਈ, ਮਤਲਬ ਹੋਰ ਸੀਗਾ ਕਾਰਨ ਕਿ ਤੁਹਾਨੂੰ ਮਿਲਣ ਦਾ?
ਹੂੰ। ਪਤਾ ਨਹੀਂ ਜੀ, ਇਹ ਤਾਂ ਉਹਨੂੰ ਪਤਾ ਜਾਂ ਆਪਾਂ ਨੂੰ ਜਸਪ੍ਰੀਤ ਨੂੰ ਪਤਾ, ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ।
ਹੂੰ। ਜਿਵੇਂ ਉਹ ਕਹਿੰਦੇ ਕਿ ਸਰਪ੍ਰਾਈਜ਼ ਦੇਣਾ ਸੀਗਾ, ਇੱਦਾਂ ਦਾ ਕੁਛ ਸੀਗਾ?
ਹੂੰ। ਇਹ ਨਹੀਂ ਪਤਾ ਜੀ ਆਪਾਂ ਨੂੰ, ਬਈ ਸਰਪ੍ਰਾਈਜ਼ ਦੇਣਾ ਸੀ ਕਿ ਸਾਨੂੰ ਮਿਲਣਾ ਸੀ, ਕੀ ਕਰਨਾ ਸੀ, ਇਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਪਤਾ।
ਜੀ। ਹੂੰ। ਹੂੰ। ਮਤਲਬ ਉੱਥੇ ਉਹਨੇ ਕਿਹਾ ਸੀ ਕਿ ਘਰੇ ਦੱਸਿਓ ਨਾ ਮੈਂ ਜਾ ਰਿਹਾ।
ਹੂੰ, ਬਈ ਮੈਂ ਜਾ ਕੇ ਆਪੇ ਮਿਲੂੰਗਾ ਜੀ।
ਜੀ। ਅੱਛਾ, ਜਿਵੇਂ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਬੱਚਾ ਅਗਵਾ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਕਿਉਂ ਲੱਗਿਆ ਕਿ ਜਿਹੜਾ ਇਹ ਐਨਕਾਊਂਟਰ ਹੈ ਇਹ ਨਕਲੀ, ਤੁਹਾਨੂੰ ਕਿਉਂ ਲੱਗ ਰਿਹਾ ਫੇਕ ਐਨਕਾਊਂਟਰ ਕਿਉਂ ਲੱਗਿਆ ਜੀ?
ਅਸੀਂ ਜੀ ਜਦ ਪੋਸਟਮਾਰਟਮ ਦੀ ਰਿਪੋਰਟ ਉੱਥੋਂ ਲੈ ਕੇ ਆਏ, ਫਿਰ ਅਸੀਂ ਉਹ ਦਿਖਾਈ ਕਈ ਬੰਦਿਆਂ ਨੂੰ ਹੋਰ, ਉਹ ਕਹਿੰਦੇ ਬਈ, ਫਿਰ ਅਸੀਂ ਉਹ ਮੰਡੌਰ ਪਿੰਡ 'ਚ ਵੀ ਗਏ, ਉੱਥੇ ਇੱਕ ਦੋ ਜਾਣਿਆਂ ਨਾਲ ਗੱਲ ਕੀਤੀ।
ਹੂੰ। ਹੂੰ।
ਉਹ ਕਹਿੰਦੇ ਵੀ ਇਹ ਤਾਂ ਹੱਥ ਖੜ੍ਹੇ ਕਰਕੇ ਬਾਹਰ ਸਿਲੰਡਰ ਕਰਤਾ ਸੀ ਵੀ ਇਹਨੂੰ ਫਿਰ 5-6 ਕਿੱਲਿਆਂ ਦੀ ਸਮਾਧ 'ਤੇ ਗਾਹਾਂ ਲੈ ਗਏ। ਉਦੋਂ 1.5 ਘੰਟੇ ਬਾਅਦ ਇਹਦੇ ਗੋਲੀ ਮਾਰੀ ਗਈ ਹੈ ਜੀ।
ਅੱਛਾ ਜੀ।
ਹੂੰ।
ਮਤਲਬ ਪੁਲਿਸ ਹੈ ਜਿਹੜੀ ਉਹ ਤੋਂ ਸਰੈਂਡਰ ਕਰਨ ਤੋਂ ਬਾਅਦ ਲੈ ਕੇ ਗਈ ਉੱਥੋਂ?
ਹਾਂਜੀ, ਹਾਂ।
ਹਾਂ। ਅਤੇ ਮਤਲਬ ਜਿਹੜੀ ਪੋਸਟਮਾਰਟਮ ਦੇ ਵਿੱਚ ਕਿੱਥੇ ਕਿੱਥੇ ਗੋਲੀ ਇਹਦੇ ਲੱਗੀ ਹੋਈ ਸੀ?
ਪਹਿਲੀ ਪੱਟ 'ਚ ਆ ਜੀ, ਦੂਜੀ ਗੁੱਟ 'ਚ ਆ, ਤੀਜੀ ਚੌਥੀ ਛਾਤੀ 'ਚ ਨੇ ਜੀ, ਪੰਜਵੀਂ ਗਲ 'ਚ ਆ, ਛੇਵੀਂ ਸਿਰ 'ਚ ਆ, ਸੱਤਵੀਂ ਪਿੰਜਣੀ 'ਚ ਆ ਜੀ। 7 ਗੋਲੀਆਂ ਫਿਰ ਲੱਗੀਆਂ ਹੋਈਆਂ ਨੇ ਬਈ।
7 ਗੋਲੀਆਂ ਮਾਰੀਆਂ ਨੇ।
ਹਾਂਜੀ, ਸਾਨੂੰ ਇਹ ਲੱਗਿਆ ਵੀ ਇਹ ਤਾਂ ਊਂ ਵੀ ਫੜ ਸਕਦੇ, ਜਿਵੇਂ ਪਹਿਲੀ ਲੱਤ 'ਚ ਲੱਗ ਗਈ, ਗੁੱਟ 'ਚ ਲੱਗ ਗਈ, ਬੰਦਾ ਡੈਮੇਜ ਹੋ ਜਾਂਦਾ ਵੀ ਉਹਦੇ ਨਾਲ ਆਪਾਂ ਫੜ ਵੀ ਸਕਦੇ। ਸਾਨੂੰ ਐਂ ਤਾਂ ਪਤਾ ਲੱਗ ਜਾਂਦਾ ਜਿਹੋ ਜਿਹਾ ਉਹਨੇ ਜੁਰਮ ਕੀਤਾ ਸੀ ਉਹੀ ਜਿਹੀ ਉਹਨੂੰ ਸਜ਼ਾ ਚਾਹੀਦੀ ਸੀ, ਕੋਰਟ ਦੇ ਸਕਦਾ ਸੀ।
ਜੀ। ਜਿਵੇਂ ਇਹ ਕਹਿ ਰਹੇ ਆ ਕਿ ਬੱਚਾ ਜਿਹੜਾ ਅਗਵਾ, ਤੁਹਾਨੂੰ ਲੱਗਦਾ ਕਿ ਬੱਚਾ ਅਗਵਾ ਕੀਤਾ ਹੋਣਾ ਤੁਹਾਡੇ ਲੜਕੇ ਨੇ?
ਇਹ ਸਾਨੂੰ ਨਹੀਂ ਪਤਾ ਜੀ ਵੀ ਕੀ ਗੱਲ ਹੋਈ ਆ, ਵੀ ਇਹਦੇ ਵਿੱਚ ਕੌਣ ਕੌਣ ਇਨਵੋਲਵ ਨੇ, ਕੀ ਗੱਲ ਆ।
ਹੂੰ।
ਇਸੇ ਗੱਲ ਕਰਕੇ ਤਾਂ ਅਸੀਂ ਹਾਈ ਕੋਰਟ ਵਿੱਚ ਰਿਟ ਪਾਈ ਆ ਵੀ CBI ਜਾਂਚ ਦੀ ਮੰਗ ਕੀਤੀ ਆ, ਵੀ ਸਾਨੂੰ CBI ਜਾਂਚ ਦੀ ਮੰਗ ਦੇ ਵਿੱਚ ਇਨਸਾਫ ਮਿਲੂਗਾ ਵੀ।
ਹੂੰ।
ਵੀ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਨੇ ਉਹ ਸਾਰਾ ਹੀ ਸਾਹਮਣੇ ਆਊ ਸੱਚ, ਵੀ ਜਸਪ੍ਰੀਤ ਨੇ ਫੇਕ ਅਕਾਊਂਟਰ ਆ ਕਿ ਮੈਂ ਜਾਂਚ ਦਾ ਹੀ ਵਿਸ਼ਾ ਇਹ ਤਾਂ ਹੁਣ ਜੀ।
ਹੂੰ। ਮਤਲਬ ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਪੂਰੀ ਕਹਾਣੀ ਕੀ ਹੈ, ਮਤਲਬ ਕਿਉਂ ਨੌਜਵਾਨ ਇੱਥੇ ਆਉਂਦਾ, ਕਿਉਂ ਸਾਰਾ ਕੁਝ ਵਾਪਰਦਾ?
ਹਾਂਜੀ, ਇਸ ਬਾਰੇ ਸਾਨੂੰ ਹਜੇ ਤੱਕ ਵੀ ਨਹੀਂ ਪਤਾ ਲੱਗ ਰਿਹਾ ਵੀ ਕਾਹ ਤੋਂ ਆਉਂਦਾ, ਕੀ ਗੱਲਬਾਤ ਆ ਜੀ।
ਹੂੰ।
ਉਹਦਾ 9ਵੇਂ ਮਹੀਨੇ 'ਚ ਆਉਣਾ ਸੀ ਸਾਡਾ, 10ਵੇਂ ਮਹੀਨੇ 'ਚ ਵਿਆਹ ਸੀ ਉਸ ਦਾ ਉਰੇ ਇੱਧਰ ਆਨੰਦ ਕਾਰਜ ਸੀਗਾ ਜੀ।
ਅੱਛਾ ਜੀ। ਮਤਲਬ ਉਦੋਂ ਪਹਿਲਾਂ ਤੁਹਾਨੂੰ ਪਤਾ ਵੀ ਨਹੀਂ ਕਿ ਉਹ ਤਾਂ ਇੱਥੇ ਆਇਆ ਹੋਇਆ, ਪਰ ਉਹਦਾ ਐਨਕਾਊਂਟਰ ਹੋ ਜਾਂਦਾ।
ਹਾਂਜੀ, ਨਹੀਂ ਸਾਨੂੰ ਤਾਂ 12 ਵਜੇ ਰਾਤ ਨੂੰ ਉਹ ਵੀ ਮੋਬਾਇਲ ਤੋਂ ਪਤਾ ਲੱਗਦਾ ਜੀ। ਊਂ ਸਾਨੂੰ ਐਂ ਸੀਗਾ ਵੀ ਸਾਨੂੰ ਕਿਸੇ ਨੇ ਊਂ ਪੁੱਛ ਗਿੱਛ ਕਰਨ ਲਈ ਊਂ ਗੱਲ ਪੁਲਿਸ ਵਾਲੇ ਲੈ ਕੇ ਗਏ ਨੇ, ਸਾਨੂੰ ਇਸ ਬਾਰੇ ਤਾਂ ਗੱਲ ਦਾ ਪਤਾ ਹੀ ਨਹੀਂ ਸੀਗਾ।
ਹੂੰ। ਹੂੰ। ਅੱਛਾ, ਜਿਵੇਂ ਉਹ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਸਵਾਲ ਖੜ੍ਹੇ ਹੋਏ ਆ, ਕਿਉਂਕਿ ਇਸ ਐਨਕਾਊਂਟਰ ਤੋਂ ਬਾਅਦ ਜਾ ਕੇ ਉਹ ਕਰਨਲ ਬਾਠ ਦੀ ਕੁੱਟਮਾਰ ਕਰਦੇ ਆ, ਇੱਥੋਂ ਵੀ ਕੁਛ ਮਤਲਬ ਹਾਈ ਕੋਰਟ ਦੇ ਵਿੱਚ ਕਲੂ ਮਿਲੇ ਨੇ?
ਹਾਂਜੀ ਹਾਂ, ਇਸ ਗੱਲ ਕਰਕੇ ਸਾਨੂੰ ਜਦੋਂ ਕਾਊਂਟਰ 'ਚ ਵੀ ਇੱਕ ਕਾਊਂਟਰ ਕਰਕੇ ਆਏ ਹਾਂ ਅਸੀਂ, ਤੇਰਾ ਵੀ ਨਾ ਐਨਕਾਊਂਟਰ ਕਰ ਦਈਏ ਜੀ ਕਰਨ ਬਾਠ ਨੂੰ, ਕਹਿੰਦੇ ਵੀ ਜੇ I card ਮਿਲ ਗਿਆ, ਜਿਉਂਦਾ ਰਹਿ ਗਿਆ ਤਾਂ ਤੜਕੇ ਲੈ ਜੀ।
ਹੂੰ। ਅੱਛਾ।
ਹਾਂਜੀ, ਇਹ ਤਾਂ ਸਾਨੂੰ ਗੁਰਤੇਜ ਢਿੱਲੋਂ ਸਾਹਿਬ ਨੇ ਹੌਸਲਾ ਦਿੱਤਾ, ਨਹੀਂ ਅਸੀਂ ਇਕੱਲੇ ਤਾਂ ਇੰਨਾ ਕੁਛ ਕਰ ਨਹੀਂ ਸੀ ਸਕਦੇ।
ਹੂੰ। ਹੂੰ।
ਹਾਈ ਕੋਰਟ ਦਾ ਰੁਖ ਅਸੀਂ ਕਰਕੇ ਸਾਰਾ ਕੁਛ CBI ਦੀ ਜਾਂਚ ਇਹ ਮੰਗ ਕਰ ਰਹੇ ਹਾਂ ਵੀ ਇਨਸਾਫ ਮਿਲੇ, ਚਾਹੇ ਸਾਡੇ ਬੱਚੇ 'ਚ ਕਸੂਰ ਆ ਜਾਂ ਕਿਸੇ ਹੋਰ ਆ, ਵੀ ਸਹੀ ਹੋਇਆ, ਸਹੀ ਹੋਊਗੀ ਤਾਂ ਮੁਲਾਜ਼ਮਾਂ ਨੂੰ ਬਰੀ ਹੋ ਜਾਣਗੇ, ਨਹੀਂ ਹੋਊ ਗਲਤ ਹੋਊ ਤਾਂ ਉਹਨਾਂ ਨੂੰ ਸਜ਼ਾ ਹੋ ਜੂ।
ਹੂੰ। ਬਿਲਕੁਲ। ਬਾਪੂ ਜੀ, ਜਦੋਂ ਤੁਹਾਨੂੰ ਮਤਲਬ ਕਦੋਂ ਪਤਾ ਲੱਗਿਆ ਇਸ ਘਟਨਾ ਬਾਰੇ ਕਿ ਤੁਹਾਡਾ ਜਿਹੜਾ ਲੜਕਾ ਉਹ ਇੱਥੇ ਆਇਆ ਹੋਇਆ ਜਾਂ ਉਹਦਾ ਐਨਕਾਊਂਟਰ ਹੋ ਜਾਂਦਾ ਜੀ?
ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਨੂੰ ਤਾਂ ਜਦ ਇਹਨਾਂ ਨੇ 12 ਵਜੇ ਆ ਕੇ ਦੇਖਿਆ, ਇਹਨਾਂ ਨੇ ਦੱਸਿਆ ਫੇਰ ਪਤਾ ਲੱਗਿਆ, ਸਾਨੂੰ ਕਿੱਥੇ ਪਤਾ ਸੀ।
ਹੂੰ।
ਮੈਂ ਤਾਂ ਇੱਕ ਨੇ ਕਮਲੇ ਵਾਂਗੂ ਫਿਰੀ ਜਾਂਦਾ ਸੀ ਵੀ ਉਹਨਾਂ ਨੂੰ ਕਾਹਤੇ ਲੈ ਗਏ, ਇਹਨਾਂ ਨੂੰ ਲੈ ਗਈ ਤੀ ਪੁਲਿਸ, ਵੀ ਉਹਨਾਂ ਨੂੰ ਕਾਹਤੇ ਲੈ ਗਏ।
ਹੂੰ। ਹੂੰ।
ਮੈਂ ਤਾਂ ਇੱਥੇ ਕਮਲੇ ਵਾਂਗੂ ਬਸ ਕਦੇ ਬਾਹਰ ਨਿਕਲ ਗਿਆ, ਕਦੇ ਅੰਦਰ ਵੜ ਗਿਆ, ਕਦੇ।
ਮਤਲਬ ਜਿਹੜਾ ਤੁਸੀਂ ਵੀ ਉਸ ਬੱਚੇ ਨੂੰ ਲੱਭ ਰਹੇ ਸੀਗੇ ਸਾਰੇ ਪਿੰਡ ਦੇ ਵਿੱਚ?
ਨਾ, ਮੈਂ ਤਾਂ ਨਹੀਂ ਬਾਹਰ ਗਿਆ, ਇਹ ਗਏ ਨੇ। ਮੈਂ ਤਾਂ ਇੱਥੇ ਘਰੇ ਤੀ ਜਾਣੀ, ਉਹਨਾਂ ਦੇ ਘਰ ਤੱਕ ਤਾਂ ਮੈਂ ਵੀ ਗੇੜੇ ਮਾਰੇ ਆਉਂਦਾ ਸੀ।
ਠੀਕ ਹੈ। ਠੀਕ ਹੈ।
ਬਈ ਮੈਂ ਤਾਂ ਬੁੜੇ ਨੇ ਹੁਣ ਕਿੱਧਰ ਜਾਣਾ ਸੀਗਾ।
ਹੂੰ।
ਮੈਂ ਉਹਨਾਂ ਦੇ ਘਰ ਤੱਕ ਤਾਂ ਗੇੜੇ ਮਾਰਿਆ ਸੀ। ਮੈਂ ਪਹਿਲਾਂ ਦਿਨ ਨੂੰ ਉੱਥੇ ਜਿੱਦੇ ਉਹ 1 ਵਜੇ ਪਹਿਲਾਂ ਪਤਾ ਲੈ ਕੇ ਆਇਆ, ਫਿਰ 6 ਵਜੇ ਮੈਂ ਫੇਰ ਉਹਨਾਂ ਦੇ ਘਰੇ ਫਿਰਦਾ।
ਜੀ।
ਸਾਨੂੰ ਕੀ ਪਤਾ ਸੀ ਵੀ ਸਾਡਾ ਹੀ ਉਹ ਵੀ ਸਾਡੇ ਦੇ ਹੀ ਨਾਂ ਆਊਗਾ ਵਿੱਚ।
ਹੂੰ।
ਅਸੀਂ ਸਾਡੇ ਬੱਚੇ ਨੂੰ ਤਾਂ ਇੱਧਰ ਸਮਝਦੇ ਹੀ ਨਹੀਂ ਤੇ ਜੇ ਸਾਨੂੰ ਪਤਾ ਮਾੜੀ ਮੋਟੀ ਵੀ ਸੂਹ ਹੁੰਦੀ ਫੇਰ ਵੀ ਕੋਈ ਹੁੰਦੀ, ਸਾਨੂੰ ਤਾਂ ਜਮੇ ਹੀ ਸੂਹ ਨਹੀਂ ਤੀ।
ਹੂੰ। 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 ਤੁਹਾਡੀ ਮਤਲਬ ਇਸ ਘਟਨਾ ਤੋਂ ਪਹਿਲਾਂ ਤੁਹਾਡੇ ਪੋਤੇ ਨਾਲ ਗੱਲਬਾਤ ਹੋਈ ਨਹੀਂ ਕਿ ਉਹਨੇ ਆਉਣਾ ਜਾਂ ਕੋਈ ਤੁਹਾਨੂੰ ਮਿਲਣ ਆਉਣਾ?
ਨਾ ਨਾ, ਉਹ ਤੇ ਪਹਿਲਾਂ ਕੋਈ ਗੱਲਬਾਤ ਆਉਣ ਦੀ ਤਾਂ ਹੈ ਨਹੀਂ, ਆਉਣਾ ਤਾਂ ਉਹਨਾਂ ਨੇ ਵਿਆਹ 'ਤੇ ਗਾਹਾਂ ਕਰਨਾ ਤੀ, ਉਹਨਾਂ ਨੌਵੇਂ ਮਹੀਨੇ ਆਉਣਾ ਤੀ।
ਹੂੰ।
ਆਉਣ ਦੀ ਤਾਂ ਹੁਣ ਸਾਡੇ ਨਾਲ ਜੇ ਕੋਈ ਗੱਲ ਆਉਣ ਦੀ ਗੱਲ ਹੁੰਦੀ ਫਿਰ ਤਾਂ ਕੋਈ ਗੱਲ ਹੀ ਨਹੀਂ ਤੀ।
ਹੂੰ।
ਜੇ ਸਾਡੇ ਨਾਲ ਕੋਈ ਆਉਣ ਜਾਣ ਦੀ ਗੱਲ ਹੁੰਦੀ ਜਾਂ ਕਿਸੇ ਤਰੀਕੇ ਦੀ ਗੱਲ ਹੁੰਦੀ ਫਿਰ ਅਸੀਂ ਕਿੱਥੇ ਤੇ, ਫਿਰ ਤਾਂ ਅਸੀਂ ਚਾਹੇ ਅਗਲੇ ਦੀ ਮਿੰਨਤ ਕਰਦੇ ਕੁਛ ਕਰਦੇ, ਜੇ ਸਾਨੂੰ ਪਤਾ ਵੀ ਸਾਡਾ ਐਡਾ ਆਇਆ ਹੋਇਆ ਵੀ ਸਾਡਾ ਨਾਲੇ ਉਹਨੂੰ ਐਡੇ ਕੰਮ ਕਰਨ ਦੀ ਲੋੜ ਨਹੀਂ ਤੀ, ਸਾਡੀ ਤਾਂ ਲੀਏ ਨਹੀਂ ਇਹ।
ਹੂੰ।
ਸਾਡੇ ਤਾਂ ਪਹਿਲਾਂ ਤੋਂ ਦੇਖ ਮੈਂ ਪਾਠ ਕਰਦਾ, ਇਹ ਮੇਰਾ ਮੁੰਡਾ ਪਾਠ ਕਰਦਾ, ਨੂੰਹ ਮੇਰੀ ਪਾਠ ਕਰਦੀ ਆ, ਪੋਤੀ ਮੇਰੀ ਪਾਠ ਕਰਦੀ ਆ, ਉਹ ਪਾਠ ਕਰਦਾ ਸੀ।
ਹੂੰ। ਹੂੰ। ਜੀ।
ਸਾਡਾ ਤਾਂ ਧਾਰਮਿਕ ਘਰੇ, ਸਾਡੇ ਤਾਂ ਕੋਈ ਦਾਰੂ ਪੀਣ ਵਾਲਾ ਜਾਂ ਨਸ਼ੇ ਵਾਲਾ ਘਰੇ ਵੀ ਨਹੀਂ ਵੜਦਾ ਸਾਡੇ ਤਾਂ ਘਰੇ।
ਹੂੰ। ਮਤਲਬ ਜਿਵੇਂ ਜਿਹੜੀ ਘਟਨਾ ਕਿ ਇੱਕ ਬੱਚਾ ਅਗਵਾ ਕਰ ਲੈਣਾ, ਤੁਹਾਨੂੰ ਲੱਗਦਾ ਕਿ ਉਹਨੇ ਕੀਤਾ ਹੋਣਾ ਬੱਚਾ ਅਗਵਾ?
ਸਾਨੂੰ ਤਾਂ ਮੇਰਾ ਤਾਂ ਮਨ ਜਮੀ ਨਹੀਂ ਮੰਨਦਾ ਤਾਂ ਕੁੱਤੇ ਦੇ ਦੀ ਸੋਟੀ ਮਾਰੀ। ਪਤਾ ਤਾਂ ਹੀ ਤਾਂ ਕਹਿੰਦੇ ਹਾਂ ਵੀ ਇਹਦਾ ਪਤਾ ਲੱਗੇ ਵੀ ਸਾਨੂੰ ਕੀ ਹੋਇਆ।
ਹੂੰ। ਹੂੰ।
ਉਹਦਾ ਕਦੇ ਕੁੱਤੇ ਦੇ ਨਹੀਂ ਛੋਟਾ ਬੱਚਿਆਂ ਦਾ ਤਾਂ ਉਹ ਇੰਨਾ ਪਿਆਰ ਕਰਦਾ ਸੀ, ਮੈਂ ਕਹਿੰਦਾ ਮੂੰਹ ਚੋਂ ਕੱਢ ਕੇ ਚੀਜ਼ ਦਿੰਦਾ ਸੀ।
ਹੂੰ।
ਬੱਚਾ ਤਾਂ ਉਹਦੀ ਜਾਨ ਤੀ, ਬੱਚਿਆਂ ਨਾਲ ਤਾਂ ਉਹ ਇੰਨਾ ਪਿਆਰ ਕਰਦਾ ਸੀ।
ਹੂੰ।
ਉਹ ਤਾਂ ਹਰ ਇੱਕ ਨੇ ਕਰਦਾ ਸੀ, ਪਰ ਇਹੋ ਜਿਹਾ ਤਾਂ ਉਹ ਹੈ ਨਹੀਂ ਤੀ। ਪਤਾ ਨਹੀਂ ਤਾਂ ਹੀ ਤਾਂ ਰੋਂਦੇ ਹਾਂ, ਨਹੀਂ ਰੋਂਦੇ ਵੀ ਨਹੀਂ ਤੇ ਵੀ ਚੱਲ ਜੇ ਇਹੋ ਜਿਹਾ ਹੁੰਦਾ ਵੀ ਉਹਨੇ ਤਾਂ ਮਰਨਾ ਹੀ ਤੀ, ਅੱਜ ਨਾ ਮਰਦਾ ਫੇਰ ਮਰ ਜਾਂਦਾ।
ਹੂੰ।
ਉਹ ਤਾਂ ਇਹੋ ਜਿਹਾ ਹੈ ਨਹੀਂ ਤੀ।
ਇਹੋ ਜਿਹਾ ਹੀ ਨਹੀਂ ਸੀ।
ਨਾ, ਉਹਦਾ ਤਾਂ ਇਹ ਰਾਹ ਹੀ ਨਹੀਂ ਤੀ, ਉਹਨੇ ਤਾਂ ਕਦੇ ਇੱਕ ਦਿਨ ਨਹੀਂ ਤੀ ਵਿਚਾਰੇ ਨੇ ਇਹ ਰਾਹ ਪਿਆ।
ਹੂੰ।
ਉਹਨੇ ਤਾਂ ਕਿਸੇ ਨਾਲ ਉਹਦੀ ਆੜੀ ਨਹੀਂ ਤੀ, ਜੇ ਐਵੇਂ ਕਹੀਏ ਵੀ ਉਹਦੇ ਆੜੀਆਂ ਨੇ ਕੋਈ ਕਰਾ ਨਾ, ਉਹਨੇ ਤਾਂ ਬਸ ਘਰੇ ਹੀ ਆਪਦੇ ਕੰਮ ਕਰੀ ਜਾਣਾ ਜਾਂ ਉੱਥੇ ਪਾਠ ਪੜ੍ਹਨ ਬਹਿ ਜਾਣਾ ਉਹ ਕਮਰੇ 'ਚ ਬਸ।
ਜੀ। ਹੂੰ।
ਉਹਨੇ ਨਹੀਂ ਤੀ ਕਿਸੇ ਦੇ ਨਾਲ ਉਹਦੀ ਨਾ ਵੀ।
ਅੱਛਾ ਬਾਬੂ, ਜਿਹੜਾ ਪਰਿਵਾਰ ਹੈ ਉਹ ਜਿਨ੍ਹਾਂ ਦਾ ਬੱਚਾ ਸੀਗਾ, ਉਹਨਾਂ ਦੇ ਨਾਲ ਤੁਹਾਡੀ ਜਾਂ ਉਸ ਲੜਕੇ ਦੀ ਕੋਈ ਦੁਸ਼ਮਣੀ ਜਾਂ ਵੈਰ ਵਿਰੋਧ ਸੀਗਾ ਤੁਹਾਡਾ ਕੋਈ ਉਹਨਾਂ ਨਾਲ?
ਸਾਡਾ ਤਾਂ ਉਹਨਾਂ ਨਾਲ ਘਰ ਵਾਲਾ ਕੰਮ ਤੀ, ਸਾਡੇ ਊਂ ਵੀ ਘਰ 'ਚੋਂ ਹੀ ਨੇ, ਸਕੇ ਹੀ ਨੇ ਸਾਡੇ।
ਹੂੰ।
ਸਾਡਾ ਤਾਂ ਘਰ ਵਾਲਾ ਕੰਮ ਤੀ, ਆੜਤ ਸਾਡੀ ਉਹਨਾਂ ਦੇ, ਬਾਕੀ ਊਂ ਇਕੱਠੇ ਸਾਰੀ ਦੁੱਖ ਸੁੱਖ ਇਕੱਠਾ ਕਰਦੇ ਤੇ ਜੇ ਕੋਈ ਰਾਏ ਸਲਾਹ ਕਰਨੀ ਆ ਤਾਂ ਇਕੱਠੀ ਕਰਦੇ ਤੇ ਸਾਡਾ ਤਾਂ ਉਹਨਾਂ ਨਾਲ ਕੋਈ ਫਰਕ ਹੀ ਨਹੀਂ ਤੀ।
ਹੂੰ।
ਜੇ ਫਰਕ ਹੁੰਦਾ ਫਿਰ ਤਾਂ ਮੰਨ ਵੀ ਲੈਂਦੇ ਵੀ ਸਾਡਾ ਉਹਨਾਂ ਨਾਲ ਕੋਈ ਫਰਕ ਤੀ।
ਹੂੰ।
ਬਾਕੀ ਹੁਣ ਤੁਸੀਂ ਦੇਖ ਲਓ ਵੀ ਬੱਚਾ 2.5 ਸਾਲ ਬਾਅਦ ਆਇਆ, 2.5 ਸਾਲ ਬਾਅਦ ਤਾਂ ਬੱਚੇ ਨੂੰ ਆਪਦੇ ਘਰ 'ਚੋਂ ਨਹੀਂ ਚੀਜ਼ ਥਿਆਉਂਦੀ, ਦੂਏ ਦੇ ਘਰੋਂ ਕਿਵੇਂ ਟੋਲ ਲੂਗਾ?
ਜੀ। ਹੂੰ।
ਵੀ ਵੀ ਇਸੇ ਗੱਲ ਨੂੰ ਸੋਚਦੇ ਹਾਂ ਵੀ ਪਤਾ ਲੱਗਣਾ ਚਾਹੀਦਾ ਵੀ ਉਹਦੇ ਨਾਲ ਕੀ ਹੋਇਆ ਕੀ ਨਾ ਹੋਇਆ, ਵੀ ਸਾਨੂੰ ਕਲੀਅਰ ਮੂਹਰੇ ਆਉਣਾ ਚਾਹੀਦਾ।
ਮਤਲਬ ਹਾਂ। ਹੂੰ। ਹੂੰ। ਹੂੰ।
ਜਿਹੜਾ ਕੋਈ ਕਸੂਰਵਾਰ ਆ ਉਹਨੂੰ ਤਾਂ ਸਜ਼ਾ ਮਿਲੇਗੀ, ਜੇ ਕੋਈ ਨਹੀਂ ਕਸੂਰਵਾਰ ਹੋਣਗੇ ਉਹ ਬਰੀ ਹੋ ਜਾਣਗੇ, ਨਹੀਂ ਸਜ਼ਾ ਮਿਲੂਗੀ।
ਜੀ। ਹੂੰ।
ਸਾਡੇ ਵਾਲੇ ਨੂੰ ਤਾਂ ਮਿਲ ਗਈ, ਸਾਡੇ ਵਾਲੇ ਨੂੰ ਤਾਂ ਇੱਦੋਂ ਬੜੀ ਹੋਰ ਕੀ ਦੇ ਜਾਣਗੇ, ਉਹ ਤਾਂ ਜਾਨੋਂ ਮਾਰਤਾ, ਇੱਦੋਂ ਬੜੀ ਤਾਂ ਦੇ ਨਹੀਂ ਸਕਦੇ।
ਹੂੰ। ਹੂੰ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਉਹਨਾਂ ਅਫਸਰਾਂ ਦੇ ਵੱਲੋਂ ਕਰਨਲ ਦੀ ਕੁੱਟਮਾਰ ਕੀਤੀ ਗਈ ਹੈ, ਇਹ ਕੀ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਵੀ ਕੁਝ ਮੇਲ ਖਾਂਦੀ ਘਟਨਾ ਹੈ ਕਿ ਇਹ ਵਾਕਈ ਸਹੀ ਹੈ ਐਨਕਾਊਂਟਰ ਜਾਂ ਫੇਕ ਨਕਲੀ ਹੈ ਜੀ ਇਹ?
ਹਾਂਜੀ, ਅਕਾਊਂਟਰ ਨਕਲੀ ਤਾਂ ਤਾਂ ਹੀ ਬਣਦਾ ਜਦ ਹੁਣ ਉਹਨਾਂ ਨੇ ਅਕਾਊਂਟਰ ਕਰਨ ਦਾ ਜਦ ਇੱਕ ਬੰਦਾ ਹੱਥ ਖੜ੍ਹੇ ਕਰਕੇ ਹੀ ਹੋ ਗਿਆ, ਫਿਰ ਉਹਨੂੰ ਮਾਰਨ ਦਾ ਤਾਂ ਕੋਈ ਕੰਮ ਨਹੀਂ।
ਹੂੰ। ਹੂੰ।
ਮਾਰਨ ਦਾ ਤਾਂ ਤਾਂ ਹੀ ਤੀ ਜੇ ਉਹ ਮੁਕਾਬਲਾ ਕਰਦਾ ਜਾਂ ਕੁਛ ਕਹਿੰਦਾ, ਉਹਨੂੰ ਉਹ ਮਾਰ ਕੇ ਇੱਕ ਅੱਧੀ ਗੋਲੀ ਜੇ ਮਾਰਨੀ ਤੀ ਲੱਤ ਪੱਟ 'ਚ, ਉਹਨੂੰ ਪੁੱਛ ਲੈਂਦੇ ਵੀ ਦੱਸ ਕੀ ਗੱਲ ਆ। ਉਹਨੂੰ ਕੋਰਟ ਕਾਹਦੀ ਖਾਤਰ ਬਣਾਏ ਨੇ? ਐਡੇ ਐਡੇ ਖਰਚੇ ਕਰਦੀ ਆ ਦੁਨੀਆ, ਐਡੇ ਐਡੇ ਤਨਖਾਹਾਂ ਦਿੰਦੀ ਆ, ਸਾਰੇ ਕਰਦੀ ਆ, ਫਿਰ ਕੋਰਟ ਕਾਹਦੀ ਖਾਤਰ ਬਣੇ ਨੇ? ਫਿਰ ਤਾਂ ਇਹ ਜਿਹਨੂੰ ਫੜਨਗੇ ਮਾਰ ਦੇਣ ਕੋਰਟ, ਕੋਰਟ ਦਾ ਫਿਰ ਕੁਛ ਵੀ ਨਹੀਂ ਹੋਏ।
ਮਤਲਬ ਜਿਹੜੀ ਸਜ਼ਾ ਆ ਉਹ ਪੁਲਿਸ ਜੇ ਖੁਦ ਹੀ ਦੇਣ ਲੱਗ ਜਾਵੇ।
ਹਾਂ, ਮੈਂ ਤਾਂ ਇਹੀ ਤਾਂ ਕਹਿੰਦਾ ਵੀ ਜੇ ਇਹੀ ਸਜ਼ਾ ਦੇਈ ਜਾਣ ਫਿਰ ਕੋਰਟ ਕਾਹਦੀ ਖਾਤਰ ਨੇ? ਇਹਨਾਂ ਨੇ ਤਾਂ ਆਪਦੀ ਇਹ ਸਜ਼ਾ ਬਣਾ ਲਈ, ਇੱਥੇ ਹੀ ਦੇਤੀ। ਇਹਨਾਂ ਦਾ ਸਜ਼ਾ ਐਡੀ ਦੇਣ ਦਾ ਹੱਕ ਨਹੀਂ ਤੀ, ਫਿਰ ਕੋਰਟ ਕਾਹਦੀ ਖਾਤਰ ਨੇ? ਕੋਰਟ ਜਿੱਡੀ ਮਰਜ਼ੀ ਉਹਨੂੰ ਸਜ਼ਾ ਦਿੰਦਾ, ਚਾਹੇ ਫਾਂਸੀ ਦੀ ਦੇ ਦਿੰਦਾ, ਸਾਨੂੰ ਦੁੱਖ ਨਹੀਂ ਤੀ। ਉਹਨੇ ਜੇ ਉਹਦੇ ਸਿਰ ਗੱਲ ਆਉਂਦੀ, ਚਾਹੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੰਦਾ, ਕੋਰਟ ਦੇ ਦਿੰਦਾ, ਸਾਨੂੰ ਵੀ ਤਸੱਲੀ ਹੋ ਜਾਂਦੀ ਵੀ ਹਾਂ ਇਹਨੇ ਕਰੀ ਤੀ, ਕੋਰਟ ਨੇ ਦੇਤੀ। ਇਹ ਤਾਂ ਨਹੀਂ ਤੀ ਦੇਣ ਦੇ ਹੱਕਦਾਰ ਬਣਦੇ ਜਿੰਨਾ ਇਹਨਾਂ ਨੇ ਦਿੱਤੀ ਆ।
ਜਿਵੇਂ ਜਿਹੜਾ ਅਗਵਾ ਕੋਈ ਕਰਦਾ ਹੁੰਦਾ, ਅਕਸਰ ਆਪਾਂ ਦੇਖਿਆ ਕਿ ਉਹ ਜਾਂ ਤਾਂ ਹੁੰਦਾ ਕਿ ਪੈਸੇ ਦੀ ਮੰਗ ਕਰਦੇ ਆ ਪਰਿਵਾਰ ਤੋਂ, ਹੈ ਨਾ, ਜਾਂ ਕੋਈ ਦੁਸ਼ਮਣੀ ਹੁੰਦੀ ਹੈ। ਪਰ ਤੁਹਾਡਾ ਮਤਲਬ ਲੱਗਦਾ ਕਿ ਜਾਂ ਕੋਈ ਪੈਸੇ ਦੀ ਮੰਗ ਕਰਨੀ ਸੀਗੀ ਜਾਂ ਕੋਈ ਹੋਰ ਦੁਸ਼ਮਣੀ?
ਨਾ ਤਾਂ ਉਹਨੂੰ ਪੈਸੇ ਦੀ ਲੋੜ ਤੀ, ਨਾ ਸਾਡੀ ਕੋਈ ਦੁਸ਼ਮਣੀ ਤੀ। ਅਸੀਂ ਇਸੇ ਗੱਲ ਨੂੰ ਤਾਂ ਰੋਂਦੇ ਹਾਂ ਵੀ ਨਾ ਤਾਂ ਉਹਨੂੰ ਕੋਈ ਹੁਣ ਪੈਸੇ ਦੀ ਪੜ੍ਹਾਈ ਉਹਦੀ ਹੋ ਗਈ ਤੀ, ਇੱਧਰ ਵੀ ਉਹਨੂੰ ਪਤਾ ਤੀ ਮੇਰਾ, ਉੱਧਰ ਵੀ ਲੜਕੀ ਇਕੱਲੀ ਤੀ, ਉੱਧਰ ਵੀ ਉਹਨੂੰ ਪਤਾ ਤੀ ਵੀ ਮੇਰਾ। ਨਾ ਉਹਨੂੰ ਕੋਈ ਪੈਸੇ ਦੀ ਲੋੜ ਤੀ, ਨਾ ਕਿਸੇ ਚੀਜ਼ ਦੀ ਲੋੜ ਤੀ। ਰੋਂਦੇ ਤਾਂ ਤਾਂ ਹੀ ਆ ਵੀ ਸਹੁਰਿਆ ਦੋ ਘਰ ਪੱਟ ਗਿਆ ਤੂੰ, ਵੀ ਤੇਰਾ ਸਾਰੇ ਪਾਸੇ ਤੇਰਾ ਹੀ ਤੀ, ਉਹਨੂੰ ਤਾਂ ਕਾਸੇ ਦੀ ਲੋੜ ਨਹੀਂ, ਉਹਦੇ ਤਾਂ ਮਗਰ ਮਗਰ ਚੀਜ਼ਾਂ ਫਿਰਦੀਆਂ ਤੀਆਂ। ਜੇ ਲੋੜ ਹੁੰਦੀ ਫੇਰ ਤਾਂ ਆਪ ਸਾਹਮਣੇ ਹੁਣ ਨੂੰ ਕੱਦੀ ਆ ਜਾਂਦੀ ਗੱਲ ਵੀ ਭਾਈ ਉਹਨੂੰ ਲੋੜ ਤੀ ਜਾਂ ਸਾਨੂੰ ਲੋੜ ਤੀ। ਸਾਡਾ ਵਾਹਿਗੁਰੂ ਦਾ ਠੀਕ ਆ, ਰੋਟੀ ਖਾਂਦੇ ਹਾਂ ਵਧੀਆ। ਕੋਈ ਇਹੋ ਜਿਹੀ ਗੱਲ।
ਵੈਸੇ ਮਤਲਬ ਜਦੋਂ ਇੱਥੇ ਪਿੰਡ ਸੀ ਮੁੰਡਾ, ਕਿਸ ਤਰੀਕੇ ਦਾ ਸੁਭਾਅ ਸੀ ਉਹਦਾ, ਕਿਵੇਂ ਸੀ ਰਹਿਣ ਸਹਿਣ ਉਹਦਾ ਸਾਰਾ?
ਮੈਂ ਕਹਿੰਦਾ ਉਹਦੇ ਵਰਗਾ ਤਾਂ ਸੁਭਾਅ ਸਾਡਾ ਵੀ ਨਹੀਂ। ਉੱਠ ਕੇ ਤੜਕੇ ਰੋਜ਼ ਨਹਾਉਣਾ, ਸਾਝਰੇ ਉੱਠ ਕੇ ਆਪਦਾ ਪਾਠ ਕਰਨਾ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ, ਗੁਰਦੁਆਰੇ ਡੇਲੀ ਜਾਣਾ, ਜਿਹੜੇ ਕੰਮ ਕਰਨੇ ਨੇ, ਚਾਹੇ ਉਹਦੀ ਮਾਂ ਕਹਿ ਦੇਵੇ ਪੋਚੇ ਦੇ ਦੇ, ਪੋਚੇ ਵੀ ਦੇ ਦਿੰਦਾ ਤੀ। ਸਾਰੇ ਮੱਝਾਂ ਰੱਖੀਆਂ ਤੇ ਧਾਰਾਂ ਮਿੰਟ 'ਚ ਹੀ ਚੋ ਦਿੰਦਾ ਤੀ। ਸਾਰੇ ਕੰਮ ਉਹਦੇ ਵਰਗਾ ਤਾਂ ਹੈ ਹੀ ਨਹੀਂ ਕੋਈ, ਬਣੇ ਨਹੀਂ ਸਕਦਾ, ਅਸੀਂ ਵੀ ਨਹੀਂ ਬਣ ਸਕਦੇ। ਮੈਂ ਆਪ ਨੂੰ ਵੀ ਕਹਿਣਾ ਵੀ ਨਹੀਂ ਉਹਦੇ ਵਰਗਾ ਸੁਭਾਅ ਬਣ ਸਕਦਾ, ਅਸੀਂ ਵੀ ਜਵਾਬ ਦੇ ਦਿੰਦੇ, ਪਰ ਉਹਨੇ ਤਾਂ ਨਾ ਬੜੇ ਛੋਟੇ ਨੂੰ ਨਾ ਕਿਸੇ ਨੂੰ ਜਵਾਬ, ਉਹਦੇ ਵਰਗਾ ਨਹੀਂ। ਕਦੇ ਕੁੱਤੇ ਦੇ ਸੋਟੀ ਨਹੀਂ ਤੀ ਮਾਰੀ, ਕੋਈ ਜ਼ਾਹਰ ਕਰ ਦੇਵੇ ਪਿੰਡ 'ਚੋਂ ਵੀ ਉਹਦੇ ਕੁੱਤੇ ਦੇ ਸੋਟੀ ਮਾਰੀ। ਜੇ ਕਿਸੇ ਡੰਗਰ ਦੇ ਨਾਲ, ਡੰਗਰਾਂ ਨੂੰ ਵੀ ਨਵਾਉਣਾ, ਅਸੀਂ ਕਹਿਣਾ ਇਹ ਟੱਪਦੀਆਂ ਨੇ, ਇਹਦੇ ਮਾਰ ਡੰਡਾ, ਨਾ ਨਾ, ਇਹ ਤਾਂ ਮੇਰੀ ਫਲਾਣੀ ਲਾਡੋ ਆ, ਫਲਾਣੀ ਆ ਧਮਕਾ। ਉਹ ਇੰਨਾ ਡੰਗਰਾਂ ਨਾਲ ਵੀ ਉਹ ਤਾਂ ਇੰਨਾ ਪਿਆਰ ਕਰਦਾ ਸੀ, ਬੰਦਿਆਂ ਨਾਲ ਤਾਂ ਕਰਨੀ, ਉਹਦੇ ਵਰਗਾ ਤਾਂ ਮੁਸ਼ਕਿਲ ਆ ਬੰਦਾ ਮਿਲਣਾ। ਉਹ ਤਾਂ ਬਸ ਉਹ ਸਾਡਾ ਉਹੀ ਤੀ, ਉਹ ਤਾਂ ਸਾਧ ਤੀ।
ਕੀ ਹੁਣ ਜੀ ਜਿਹੜਾ ਮਤਲਬ ਹਾਈ ਕੋਰਟ ਦੇ ਵਿੱਚ ਹੁਣ ਕਿੱਥੇ ਹੈ ਜਿਹੜਾ ਆਪਣਾ ਕੇਸ ਹੈ, ਜਿੱਥੇ ਕਿੱਥੇ ਖੜਾ ਹੈ, ਕੀ ਉਹਨਾਂ ਨੇ ਕਿਹਾ ਇਹ ਤੋਂ ਬਾਅਦ?
ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਪੰਜਾਬ ਸਰਕਾਰ ਨੂੰ ਵੀ ਜਵਾਬ ਦਿਓ ਸਾਨੂੰ ਵੀ ਕੀ ਗੱਲ ਆ। ਬਾਕੀ CBI ਨੂੰ ਵੀ ਨੋਟਿਸ ਕਰਤਾ ਜੀ ਵੀ ਸਾਨੂੰ ਜਵਾਬ ਤੁਸੀਂ ਵੀ ਦਿਓ।
ਜੀ।
ਹਾਂਜੀ।
ਕਿਹੜੀਆਂ ਕਿਹੜੀਆਂ ਮਤਲਬ ਪੁਆਇੰਟ ਨੇ, ਜਿਹੜੀ ਕਿਹੜੀਆਂ ਗੱਲਾਂ ਨੇ ਜਿੱਥੋਂ ਲੱਗਦਾ ਕਿ ਇਹ ਜਿਹੜਾ ਐਨਕਾਊਂਟਰ ਫੇਕ ਹੈ ਜੀ?
ਉਹ ਜੱਜ ਸਾਹਿਬ ਨੇ ਇਹੀ ਕਿਹਾ ਵੀ ਜਿਹੜੀਆਂ 3 ਕਲੋਜ਼ ਹੋ ਕੇ ਗੋਲੀਆਂ ਮਾਰੀਆਂ ਨੇ ਵੀ ਉਹਦਾ ਕਾਰਨ ਕੀ ਸੀਗਾ ਵੀ। ਹਾਂ, ਉਹਨਾਂ ਨੇ ਇਹੀ ਸਵਾਲ ਪੁੱਛੇ ਨੇ ਵੀ ਸਾਨੂੰ ਜਵਾਬ ਸਵਾਬ ਦਿਓ।
ਜਿਹੜੀਆਂ ਗੋਲੀਆਂ ਨੇੜਿਓਂ ਮਾਰੀਆਂ ਗਈਆਂ ਨੇ
ਹਾਂਜੀ ਹਾਂਜੀ ਹਾਂ, ਜਿਨ੍ਹਾਂ ਦੇ ਪਾਊਡਰ ਲੱਗਿਆ ਹੋਇਆ ਦੁਬਾਰਾ।
ਇਹ ਜਵਾਬ ਮੰਗਿਆ ਕਿ ਨੇੜੇ ਆ ਕੇ ਕਿਉਂ ਮਾਰੀ?
ਹਾਂਜੀ।
ਤੁਹਾਨੂੰ ਲੱਗਦਾ ਕਿ ਮਤਲਬ ਜਾਣ ਬੁੱਝ ਕੇ ਮਾਰਿਆ ਗਿਆ ਕਿ ਮਤਲਬ ਕਿਉਂਕਿ ਬਚਾ ਤਾਂ ਸਕਦੇ ਸੀ, ਇੰਨੀਆਂ ਗੋਲੀਆਂ ਮਾਰਨ ਦੀ ਕੀ ਲੋੜ ਸੀ?
ਹਾਂਜੀ, ਇੰਨੀਆਂ ਗੋਲੀਆਂ ਤਾਂ ਮਾਰਨ ਦੀ ਲੋੜ ਹੀ ਨਹੀਂ ਸੀ ਕੋਈ ਜੀ, ਵੀ ਉਹ ਕਿਹੜਾ ਐਡਾ ਵੀ ਉਹਦੇ ਕੋਲੇ ਕੀ ਸੀਗਾ, ਜਾਂ ਮਰਜ਼ੀ ਫੜ ਸਕਦੇ ਸੀ। ਅਸੀਂ ਤਾਂ ਕੋਰਟ ਸਜ਼ਾ ਦੇਣ ਦਾ ਹੱਕਦਾਰ ਸੀ।
ਬਿਲਕੁਲ। ਤਾਂ ਉਸ ਨੌਜਵਾਨ ਦੇ ਮਾਤਾ ਸਾਡੇ ਨਾਲ ਨੇ। ਮਾਤਾ ਜੀ, ਜਿਹੜੀ ਘਟਨਾ ਵਾਪਰੀ ਹੈ ਸਾਰੀ, ਕੀ ਪਹਿਲਾਂ ਤਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਲੜਕਾ ਇਹ ਕਰ ਸਕਦਾ ਸਾਰਾ?
ਨਹੀਂ ਸਰ, ਸਾਨੂੰ ਕੁਛ ਨਹੀਂ ਲੱਗਦਾ ਹੈਗਾ ਵੀ ਜੇ ਉਹ ਪਹਿਲਾਂ ਕੋਈ ਇਹੋ ਜਿਹਾ ਹੁੰਦਾ ਜ਼ਿੰਦਗੀ 'ਚ ਕਦੇ ਉਹਨੇ ਸਕੂਲ 'ਚੋਂ ਕੋਈ ਲਾਂਭਾ ਲਿਆਂਦਾ ਹੁੰਦਾ ਜਾਂ ਵੀ ਸ਼ਰਾਰਤਾਂ ਕਰਦਾ ਹੁੰਦਾ ਸਕੂਲ 'ਚ ਤਾਂ ਵੀ ਕਹਿ ਦਿੰਦੇ, ਜਾਂ ਪਿੰਡ 'ਚ ਵੀ ਕਿਸੇ ਨਾਲ ਕੁਛ ਨਹੀਂ ਸੀ ਕਰਦਾ ਇਹੋ ਜਿਹਾ ਹੀ ਪਹਿਲਾਂ। ਸਾਨੂੰ ਇਹੀ ਤਾਂ ਪਤਾ ਨਹੀਂ ਲੱਗਦਾ ਵੀ ਉਹਨੇ ਆਪ ਕਰਿਆ ਜਾਂ ਕਿਸੇ ਨੇ ਬਲੈਕਮੇਲ ਕਰਕੇ ਕਰਵਾਇਆ ਉਹ ਤੋਂ। ਇਹੀ ਚਾਹੁੰਦੇ ਵੀ ਸਾਨੂੰ ਪਤਾ ਲੱਗ ਜਾਏ ਵੀ ਆਪ ਕਰਿਆ ਜਾਂ ਕਿਸੇ ਨੇ ਕਰਵਾਇਆ ਹੈਗਾ।
ਮਤਲਬ ਤੁਹਾਨੂੰ ਉਹਦੇ ਆਉਣ ਦਾ ਵੀ ਨਹੀਂ ਪਤਾ, ਉਹਨੇ ਦੱਸਿਆ ਵੀ ਨਹੀਂ ਤੁਹਾਨੂੰ ਕਿ ਮੈਂ ਇੱਥੇ ਆ ਰਿਹਾ?
ਨਹੀਂ ਜੀ, ਸਾਨੂੰ ਕੁਛ ਨਹੀਂ ਸੀ ਪਤਾ। ਹਾਂਜੀ।
ਮਤਲਬ ਉਹਦੇ ਉੱਥੋਂ ਉਹਦੀ ਪਤਨੀ ਨੇ ਦੱਸਿਆ ਹੋਵੇ ਤੁਹਾਨੂੰ ਕਿ ਇੱਥੋਂ ਚਲਾ ਗਿਆ ਜਾਂ ਤੁਹਾਡੇ ਕੋਲ ਆ ਰਿਹਾ? ਕਿਉਂ
ਨਹੀਂ, ਦੱਸਿਆ ਨਹੀਂ ਗਈ ਉਹਨੇ ਪਹਿਲਾਂ, ਬਾਅਦ 'ਚ ਦੱਸਿਆ ਸਾਨੂੰ। ਕਹਿੰਦੀ ਮੈਨੂੰ ਸਹੁੰ ਖਵਾ ਗਿਆ ਸੀ। ਮੈਂ ਵੀ ਕਿਹਾ ਸੀ ਵੀ ਜਾ ਨਾ, ਕਹਿੰਦੀ ਮੇਰੇ ਪੈਰਾਂ 'ਚ ਗਿਰ ਕੇ ਰੋਣ ਲੱਗ ਗਿਆ ਵੀ ਮੇਰੀ ਕੋਈ ਮਜਬੂਰੀ ਆ, ਮੈਨੂੰ ਵਗ ਜਾਣ ਦੇ ਬਸ। ਹਾਂਜੀ।
ਇੱਦਾਂ ਸੀ। ਤੇ ਹੁਣ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਐਨਕਾਊਂਟਰ ਹੈ ਜਿਹੜਾ ਉਹ ਫੇਕ ਹੈ, ਫੇਕ ਤੁਹਾਨੂੰ ਕਿਉਂ ਲੱਗ ਰਿਹਾ? ਮਤਲਬ ਐਨਕਾਊਂਟਰ ਕਿਉਂ ਫੇਕ ਲੱਗ ਰਿਹਾ ਤੁਹਾਨੂੰ?
ਸਰ, ਇਹ ਕਹਿੰਦੇ ਵੀ ਜਦੋਂ ਉੱਥੇ ਦੇ ਕਹਿੰਦੇ ਆ ਲਵੇ ਲਾਉਣੇ ਦੇ ਲੋਕ ਵੀ ਜਦੋਂ ਇਹਨੇ ਹੱਥ ਖੜੇ ਕਰਤੇ ਸੀਗੇ ਵੀ ਫਿਰ ਇਹਨੂੰ ਮਾਰਨ ਦੀ ਕੀ ਲੋੜ ਪੈ ਗਈ ਸੀਗੀ, ਵੀ ਇਹਦੇ ਲਵੇ ਕੋਈ ਹਥਿਆਰ ਨਹੀਂ ਸੀਗੇ, ਇਹਨੇ ਹੱਥ ਖੜੇ ਕਰਤੇ ਸੀਗੇ। ਹਾਂਜੀ।
ਮਤਲਬ ਜਿਵੇਂ ਜਿਹੜਾ ਪੂਰੀ ਕਹਾਣੀ ਹੈ ਕਿ ਕਿਉਂ ਸਾਰਾ ਕੁਝ ਵਾਪਰਿਆ, ਉਹਦੇ ਬਾਰੇ ਤੁਹਾਨੂੰ ਅਜੇ ਕੁਝ ਵੀ ਨਹੀਂ ਪਤਾ ਲੱਗਿਆ?
ਨਹੀਂ ਸਰ, ਸਾਨੂੰ ਹਜੇ ਕੁਛ ਨਹੀਂ ਪਤਾ ਹੈਗਾ। ਅਸੀਂ ਨਾ ਦੂਜੇ ਬੱਚਿਆਂ ਨੂੰ ਮਿਲਣ ਗਏ ਜੀ, ਸਾਡਾ ਜੀਅ ਵੀ ਨਹੀਂ ਕਰਦਾ ਉਹਨਾਂ ਨੂੰ ਮਿਲਣ ਨੂੰ, ਵੀ ਜਦੋਂ ਆਪਦਾ ਨਹੀਂ ਬੱਚਾ ਰਿਹਾ ਹੈਗਾ ਵੀ ਉਹ ਵੀ ਸਾਨੂੰ ਪਹਿਲਾਂ ਦੱਸ ਦਿੰਦੇ, ਚਲੋ ਜੇ ਆਇਆ ਸੀ ਉਹੀ ਦੱਸ ਦਿੰਦੇ ਸਾਨੂੰ ਵੀ ਆਇਆ ਹੋਇਆ ਹੈਗਾ। ਹਾਂਜੀ।
ਜਿਵੇਂ ਜਿਹੜਾ ਬੱਚਾ ਸੀਗਾ ਅਗਵਾ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਤੁਹਾਡੀ ਕੋਈ ਦੁਸ਼ਮਣੀ ਜਾਂ ਕਿ ਉਸ ਬੱਚੇ ਤੁਹਾਡੇ ਦੀ ਦੁਸ਼ਮਣੀ ਕੋਈ ਜਿੱਦਾਂ ਸੀਗਾ?
ਨਹੀਂ ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਸਾਡੀ। ਹਾਂਜੀ, ਵਧੀਆ ਸੀ ਉਹਨਾਂ ਨਾਲ ਸਾਡਾ, ਰਿਸ਼ਤੇਦਾਰੀ ਵੀ ਸੀਗੀ, ਊਂ ਘਰਾਂ ਦਾ ਵੀ ਕੰਮ ਸੀਗਾ, ਵਧੀਆ ਸੀਗਾ ਜੀ। ਹਾਂਜੀ, ਕੋਈ ਇਹੋ ਜਿਹਾ ਉਹ ਨਹੀਂ ਸੀਗਾ ਸਾਡਾ। 20 ਸਾਲ ਹੋ ਗਏ ਸਾਨੂੰ ਉਹਨਾਂ ਦੇ ਫਸਲ ਸਿੱਟਦਿਆਂ ਨੂੰ, ਕੋਈ ਸਾਡਾ ਕਦੇ ਰੌਲਾ ਨਹੀਂ ਸੀ ਪਿਆ ਕਦੇ ਵੀ। ਹਾਂਜੀ।
ਕੀ ਤੁਸੀਂ ਜਿਹੜੀ ਮੰਗ ਹੈ, ਮੰਗ ਕੀ ਕਰਨੀ ਚਾਹੁੰਦੇ ਹੋ ਕਿ ਕਿਸ ਤਰੀਕੇ ਦਾ ਇਨਸਾਫ ਆ ਜਿਹੜਾ ਉਹ ਤੁਹਾਨੂੰ ਮਿਲ ਸਕੇ?
ਸਰ, ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਮਿਲ ਜਾਵੇ। ਜੇ ਉਹਨਾਂ ਨੇ ਇਹ ਕਰਿਆ ਐਨਕਾਊਂਟਰ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਹੈਗੀ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਇਹ ਦੱਸੋ ਵੀ ਸਾਡੇ ਮਾਂ ਪਿਓ ਦੇ ਅਸੀਂ ਸਾਰੀ ਦਿਹਾੜੀ ਉਹਨਾਂ ਨੂੰ ਉਹ ਕਰਦੇ ਹਾਂ, ਦਰਸੀਸਾਂ ਦਿੰਦੇ ਹਾਂ, ਅੰਦਰੋਂ ਆਂਦਰਾਂ ਸਾਡੀਆਂ ਦਰਸੀਸਾਂ ਦਿੰਦੇ ਸਾਡੇ ਵੀ ਸਾਡਾ ਕੀ ਕਸੂਰ ਸੀ? ਇੱਕ ਭੈਣ ਦਾ ਕੀ ਕਸੂਰ ਹੈ ਜਿਹਤੋਂ ਉਹਨਾਂ ਨੇ ਆਪਦਾ ਉਹਦਾ ਭਰਾ ਖੋਹ ਲਿਆ? ਇੱਕ ਭਾਣਜੀ ਆ ਛੋਟੀ, ਉਹਦਾ ਕੀ ਆ? ਉਹ ਸਾਰੀ ਜ਼ਿੰਦਗੀ ਮਾਮੇ ਨੂੰ ਤਰਸੂਗੀ, ਉਹਨਾਂ ਦਾ ਕੀ ਕਸੂਰ ਹੈਗਾ? ਉਹ ਲੜਕੀ ਆ ਜਿਹੜੀ ਸਾਡੀ ਨੂੰਹ ਆ, ਉਹ ਸਾਰੀ ਦਿਹਾੜੀ ਇਹਨਾਂ ਨੂੰ ਬਦਦੁਆਵਾਂ ਦਿੰਦੀ ਆ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ, ਵੀ ਮੇਰਾ ਘਰ ਵਸਣ ਤੋਂ ਪਹਿਲਾਂ ਉਜਾੜਤਾ ਇਹਨਾਂ ਨੇ। ਉਹ ਇਹਨਾਂ ਦੇ ਉਹ ਕਹਿੰਦੇ ਆ ਨਾ, ਸਾਨੂੰ ਫੋਨ ਕਰਕੇ ਕਿਸੇ ਦੇ ਰਾਹੀਂ ਕਹਿ ਰਹੇ ਸੀਗੇ ਵੀ ਸਾਡੀ ਜ਼ਿੰਦਗੀ ਖਰਾਬ ਹੋ ਜੂ ਜੇ ਅਸੀਂ ਉੱਥੇ ਵਗ ਗਏ, ਸੀਬੀਆਈ ਜਾਂਚ ਕਰਵਾਉਣਗੇ, ਹਾਈ ਕੋਰਟ ਜਾਣਗੇ, ਸਾਡੀ ਜ਼ਿੰਦਗੀ ਤਾਂ ਉਹਨਾਂ ਦੀ ਫਿਰ ਵੀ ਖਰਾਬ ਹੋਣੀ ਆ। ਸਾਰੀ ਦਿਹਾੜੀ ਅੰਦਰੋਂ ਅੰਦਰਾਂ ਤੜਫਦੀਆਂ ਨੇ। ਉਹ ਬੱਚੀ ਵੀ ਅਸੀਸਾਂ ਦਿੰਦੀ ਆ, ਭੈਣ ਵੀ ਦਿੰਦੀ ਆ, ਇੱਕ ਮਾਂ ਪਿਓ ਵੀ ਦਿੰਦੇ ਨੇ, ਉਹਨਾਂ ਨੂੰ ਤਾਂ ਬਰਬਾਦ ਤਾਂ ਵੀ ਹੋਣਾ ਗਾ। ਅਸੀਂ ਹਰ ਟਾਈਮ ਉਹਨਾਂ ਨੂੰ ਐਂ ਥੋੜ੍ਹਾ ਕਹਿੰਦੇ ਆ ਵੀ ਹਾਂ ਉਹਨਾਂ ਨੇ ਚੰਗਾ ਕੀਤਾ ਗਾ। ਹਾਂਜੀ।
ਮਤਲਬ ਇੱਕ ਵਾਰ ਬਾਹਰ ਤੋਰਿਆ ਤੇ ਉਸ ਤੋਂ ਬਾਅਦ ਘਰੇ ਵੀ ਨਹੀਂ ਆਇਆ?
ਨਹੀਂ ਜੀ, ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚੇ ਨੂੰ ਇੱਕ ਵਾਰੀ ਸਾਨੂੰ ਮਿਲਿਆ ਦਿੰਦੇ, ਇੱਕ ਵਾਰੀ ਮਿਲਿਆ ਦਿੰਦੇ ਸਾਨੂੰ, ਅਸੀਂ ਮਿਲ ਲੈਂਦੇ। ਅਸੀਂ ਮਿਲਣ ਨੂੰ ਵੀ ਤਰਸਦੇ ਹਾਂ, 2.5 ਸਾਲ ਹੋ ਗਏ ਗਏ ਨੂੰ। ਜਦੋਂ ਬੱਚੇ ਦੇ ਦਾਦਾ ਸਾਡੇ ਘਰੇ ਦੱਸ ਕੇ ਗਿਆ ਵੀ 1:30 ਵਜੇ ਮੈਨੂੰ ਪਤਾ ਲੱਗ ਗਿਆ, ਤੇ ਸਾਨੂੰ ਉਹਨਾਂ 'ਤੇ ਵੀ ਇਹੀ ਗੁੱਸਾ ਵੀ ਜਦੋਂ ਤੁਹਾਡੇ ਨਾਲ ਇੰਨਾ ਸਾਡਾ ਪਿਆਰ ਸੀ, ਇੰਨਾ ਪਤਾ ਸੀ ਵੀ ਇਹ ਇਹੋ ਜਿਹੇ ਨੇ, ਹੈ ਨਹੀਂ ਗੇ। 1:30 ਵਜੇ ਜਦੋਂ ਪਤਾ ਲੱਗ ਗਿਆ ਸੀ, ਉਹਨਾਂ ਨੇ ਵੀ ਨਹੀਂ ਸਾਨੂੰ ਇੱਕ ਵਾਰੀ ਦੱਸਿਆ ਵੀ ਤੁਹਾਡੇ ਬੱਚੇ ਦਾ ਨਾਂ ਆਉਂਦਾ ਗਾ। ਆਪਦੇ ਮੂੰਹ ਨਾਲ ਸਾਡੇ ਘਰੇ ਇੱਥੇ ਹੀ ਬਹਿ ਕੇ ਦੱਸ ਕੇ ਗਿਆ ਭਵਕੀਰਤ ਦਾ ਦਾਦਾ, ਕਹਿੰਦਾ 1:30 ਵਜੇ ਸਾਨੂੰ ਫੋਨ ਆ ਗਿਆ ਸੀ, ਪਤਾ ਲੱਗ ਗਿਆ ਸੀ ਵੀ ਬਿੱਟੂ ਦੋਜੀ ਆ ਵੀ ਤੁਹਾਡੇ ਪਿੰਡ ਦਾ, ਵੀ ਉਹਦਾ ਬੇਟਾ ਬਾਹਰੋਂ ਆਇਆ ਹੋਇਆ, ਵੀ ਉਹਨੇ ਉਹ ਕਰਿਆ ਗਾ। ਸਾਨੂੰ ਉਹਨਾਂ ਨੇ ਦੱਸਿਆ ਨਹੀਂ। ਅਸੀਂ ਇਹੀ ਕਹਿੰਦੇ ਹਾਂ ਵੀ ਫਿਰ ਉਹਨਾਂ ਨੇ ਜਾਣ ਬੁੱਝ ਕੇ ਸਾਡਾ ਬੱਚਾ ਮਰਵਾਇਆ ਗਾ। ਹਾਂਜੀ, ਮੈਂ ਤਾਂ ਕਹਿਣੀ ਆ ਵੀ ਉਹਨਾਂ ਨੇ ਮਰਵਾਇਆ ਮੇਰਾ ਬੱਚਾ, ਜਾਣ ਬੁੱਝ ਕੇ ਉਹਨਾਂ ਨੇ ਪੈਸੇ ਦੇ ਕੇ ਐਨਕਾਊਂਟਰ ਕਰਵਾਇਆ ਗਾ।
ਮਤਲਬ ਕਿਤੇ ਤਾਂ ਮਤਲਬ ਉਹਦਾ ਵਿਆਹ ਕਰਨਾ ਸੀਗਾ, ਖੁਸ਼ੀ ਦੇ ਨਾਲ ਉਹਨੇ ਆਉਣਾ ਸੀਗਾ ਇੱਥੇ, ਪਰ ਕਿਤੇ ਉਦੋਂ ਤੁਹਾਨੂੰ ਮਿਲ ਪਤਾ ਵੀ ਨਹੀਂ ਲੱਗਿਆ ਕਿ ਕੀ ਹੋ ਗਿਆ ਸਾਰਾ।
ਨਾ ਜੀ, ਸਾਨੂੰ ਕੁਛ ਨਹੀਂ ਪਤਾ ਲੱਗਾ। ਸਾਨੂੰ ਤਾਂ ਰਾਤ ਨੂੰ 12 ਵਜੇ ਪਤਾ ਲੱਗਿਆ 13 ਮਾਰਚ ਵਾਲੇ ਦਿਨ ਵੀ ਸਾਡੇ ਬੱਚੇ ਦਾ ਹੋ ਗਿਆ ਐਨਕਾਊਂਟਰ ਹੋ ਗਿਆ। ਸਾਨੂੰ ਕੁਛ ਨਹੀਂ ਸੀ ਪਤਾ। ਸਾਨੂੰ ਇਹੀ ਬਸ ਉਹਨਾਂ 'ਤੇ ਇਹੀ ਆ ਵੀ ਜੋ ਕੁਛ ਲੈਣਾ ਸੀ ਲੈ ਲੈਂਦੇ। ਜੇ ਸਾਡੇ ਬੱਚੇ ਨੇ ਉਹਨਾਂ ਤੋਂ ਫਿਰੌਤੀ ਦੀ ਮੰਗ ਕਰੀ ਸੀ, ਅਸੀਂ ਉਲਟਾ ਸਾਤੋਂ ਲੈ ਲੈਂਦੇ ਜਿਹੜਾ ਕੁਛ ਲੈਣਾ ਸੀ। ਜਦੋਂ 1:30 ਵਜੇ ਉਹਨਾਂ ਨੂੰ ਆਪਦੇ ਪਤਾ ਲੱਗ ਗਿਆ ਸੀ ਵੀ ਸਾਡੇ ਪਿੰਡ ਦੇ ਹੀ ਬੱਚਾ, ਨਾਲੇ ਸਾਡਾ ਹੀ ਖਾਸ ਬੰਦਾ, ਇਹ ਵੀ ਪਤਾ ਵੀ ਇਹ ਇਹੋ ਜਿਹਾ ਕੰਮ ਕਰਦੇ ਨਹੀਂ ਹੈਗੇ, ਵੀ ਸਾਨੂੰ ਤਾਂ ਇੱਕ ਵਾਰੀ ਦੱਸ ਦੇ ਉਹ। ਹਾਂਜੀ, ਉਹਦੇ ਬੱਚੇ ਦੇ ਦਾਦੇ ਦਾ ਕਹਿਣਾ ਆਪ ਮੈਨੂੰ 1:30 ਵਜੇ ਸਹੀ ਪਤਾ ਲੱਗ ਗਿਆ ਸੀ, ਫਿਰ ਤਾਂ ਜਾਣ ਬੁੱਝ ਕੇ ਮਰਵਾਇਆ ਗਿਆ ਸਾਡਾ ਬੱਚਾ।
ਜਿਹੜੇ ਪੁਲਿਸ ਮੁਲਾਜ਼ਮ ਨੇ ਤੁਸੀਂ ਆਖਿਆ ਕਿ ਤੁਹਾਨੂੰ ਫੋਨ ਲਗਵਾ ਰਹੇ ਨੇ ਵਾਰ-ਵਾਰ, ਉਹ ਇਹ ਕਹਿ ਰਹੇ ਆ ਹੁਣ ਵੀ ਕਿ ਮਤਲਬ ਪਿੱਛੇ ਹਟ ਜਾਓ ਜਾਂ ਨਾ ਕਰੋ?
ਨਹੀਂ, ਹੁਣ ਹਟ ਗਈ, ਹੁਣ ਨਹੀਂ ਆਉਂਦੇ ਹੈਗੇ। ਜਦੋਂ ਸੋਮਵਾਰ ਤੋਂ ਪਹਿਲਾਂ ਸਾਨੂੰ ਫੋਨ ਆਉਂਦੇ ਸੀ, ਪਹਿਲਾਂ ਅਸੀਂ ਕਿਹਾ ਸੀ ਨਾ ਵੀ ਸੋਮਵਾਰ ਨੂੰ ਰਿਟ ਪਾਵਾਂਗੇ, ਉਦੋਂ ਪਹਿਲਾਂ ਜਣੀ ਆਲੇ ਦੁਆਲੇ ਫੋਨ ਆ ਰਹੇ ਸੀ। ਸਾਡੇ ਫੋਨ 'ਤੇ ਉਹਨਾਂ ਨੇ ਫੋਨ ਨਹੀਂ ਕਰੇ ਹੈਗੇ ਅਤੇ ਵੀ ਆਲੇ ਦੁਆਲੇ ਕਹਿ ਰਹੇ ਸੀਗੇ ਵੀ ਅਸੀਂ ਬਰਬਾਦ ਹੋ ਜਾਂਗੇ ਜੇ ਉਹ ਹਾਈ ਕੋਰਟ ਚਲੇ ਗਏ, ਵੀ ਅਸੀਂ ਸਾਡੀਆਂ ਬਾਹਾਂ ਬਹੁਤ ਲੰਬੀਆਂ ਨੇ, ਅਸੀਂ ਇਹਨਾਂ 'ਤੇ ਝੂਠੇ ਕੇਸ ਪਾ ਕੇ ਇਹਨਾਂ ਨੂੰ ਅੰਦਰ ਕਰ ਦਾਂਗੇ। ਅਸੀਂ ਤਾਂ ਦੇਖੋ ਜੀ ਮਰੇ ਹੋਏ ਹਾਂ, ਜਾਂ ਸਾਡਾ ਬੱਚਾ ਮਰ ਗਿਆ ਅਸੀਂ ਵੀ ਖਤਮ ਹੀ ਆਂਗੇ। ਅਸੀਂ ਇੱਥੇ ਨਾ ਹੋਏ ਕਿ ਉੱਥੇ ਹੋਏ, ਅਸੀਂ ਤਾਂ ਹੁਣ ਖਤਮ ਆਂਗੇ। ਇੱਕ ਬਸ ਦੀਨ ਆ ਵੀ ਬੈਠੇ ਆਂਗੇ, ਅਸੀਂ ਤਾਂ ਬਿਲਕੁਲ ਖਤਮ ਆਂਗੇ।
ਇਕੱਲਾ ਹੀ ਮੁੰਡਾ ਸੀਗਾ ਜੀ ਤੁਹਾਡਾ?
ਹਾਂਜੀ, ਇੱਕ ਬੇਟੀ ਹੈ ਜੀ।
ਇਹ ਮਤਲਬ ਬੇਟਾ ਇਕੱਲਾ ਹੀ ਸੀ?
ਹਾਂਜੀ, ਇਕੱਲਾ ਹੀ ਸੀਗਾ। ਇੰਨਾ ਲਾਇਕ ਸੀ ਕੋਈ ਕਹਿ ਨਹੀਂ ਸਕਦੇ, ਪਰ ਸਾਨੂੰ ਇਹੀ ਆ ਵੀ ਇਹ ਗਲਤੀ ਕਰੀ ਕਿਵੇਂ ਆ ਉਹਨੇ, ਵੀ ਇੰਨਾ ਕੁ ਲਾਇਕ ਸੀ। ਉਹਨਾਂ ਨੂੰ ਵੀ ਪਤਾ ਵੀ ਇਹ ਬੱਚਾ ਕਿੰਨਾ ਲਾਇਕ ਸੀ ਜਿਨ੍ਹਾਂ ਦਾ ਬੱਚਾ ਚੱਕਿਆ ਹੀ ਇੱਥੋਂ ਹੀ ਗਿਆ ਰਹਿੰਦਾ ਕੋਈ ਪਿੰਡ 'ਚੋਂ ਵੀ, ਸਭ ਨੂੰ ਪਤਾ ਵੀ ਲਾਇਕ ਸੀ। ਰਿਸ਼ਤੇਦਾਰ ਆਪਦੇ ਬੱਚਿਆਂ ਨੂੰ ਇਹ ਕਹਿੰਦੇ ਹੁੰਦੇ ਸੀ ਵੀ ਜਸਪ੍ਰੀਤ ਵਰਗਾ ਬਣ ਜਾਓ, ਨਸੀਹਤ ਤਾਂ ਇਹ ਦਿੰਦੇ ਹੁੰਦੇ ਸੀ ਰਿਸ਼ਤੇਦਾਰ ਵੀ ਤੁਸੀਂ ਜਸਪ੍ਰੀਤ ਵਰਗੇ ਦੇਖ ਲਓ, ਜਸਪ੍ਰੀਤ ਕਿੰਨਾ ਸਾਊ ਆ, ਕਿੰਨਾ ਲਾਇਕ ਆ, ਵੀ ਕੁਛ ਖਾਂਦਾ ਪੀਂਦਾ ਨਹੀਂ ਕੁਛ ਵੀ। ਰਿਸ਼ਤੇਦਾਰ ਆਪਦੇ ਬੱਚਿਆਂ ਨੂੰ ਇਹਦਾ ਨਾਂ ਲੈ ਕੇ ਸਮਝਾਉਂਦੇ ਹੁੰਦੇ ਸੀ। ਸਾਨੂੰ ਇਹੀ ਤਾਂ ਹੁਣ ਉਹ ਹੋਇਆ ਪਿਆ।
ਲੱਗਦਾ ਜਿਵੇਂ ਉਹ ਐਨਕਾਊਂਟਰ ਤੋਂ ਬਾਅਦ ਇੱਕ ਘਟਨਾ ਵਾਪਰਦੀ ਕਰਨਲ ਬਾਠ ਵਾਲੀ, ਇਹ ਵੀ ਉਹੀ ਪੁਲਿਸ ਮੁਲਾਜ਼ਮ ਨੇ ਕਿ ਇਹਦੇ ਪਿੱਛੇ ਵੀ ਉਹ ਤਾਰਾਂ ਜੁੜਦੀਆਂ ਨੇ ਇੱਕ ਦੂਜੇ ਦੇ ਨਾਲ ਉਹਨਾਂ ਦੀਆਂ?
ਹਾਂਜੀ ਹਾਂਜੀ। ਦੇਖੋ ਸਰ, ਉਹ ਕਹਿੰਦੇ ਆ ਵੀ ਉਹਨਾਂ ਦੀ ਖਾਧੀ ਪੀਤੀ 'ਚ ਉਹਨਾਂ ਨੇ ਕਰਨਲ ਬਾਠ ਨੂੰ ਕੁੱਟਿਆ ਗਾ। ਹਾਂਜੀ, ਉਹ ਤਾਂ ਫਿਰ ਵਾਹਿਗੁਰੂ ਨੇ ਉਹਨਾਂ ਨੂੰ ਫਸਾ ਲਿਆ, ਬਸ ਸਜ਼ਾ ਦਿੱਤੀ ਹੈਗੀ। ਅਸੀਂ ਤਾਂ ਇੰਨੇ ਕੁਛ ਕਰਨ ਜੋਗੇ ਹੈ ਨਹੀਂ ਸੀਗੇ, ਵਾਹਿਗੁਰੂ ਨੇ ਆਪੇ ਉਲਝਾ ਲਏ ਉੱਧਰ, ਜਦੀ ਉਲਝ ਗਏ ਜਾ ਕੇ। ਇੱਕ ਜਦੋਂ ਪਾਪ ਕਰਕੇ ਗਏ ਨੇ, ਇੱਕ ਪਾਪ ਕੀਤਾ ਬੰਦੇ ਦਾ ਉਹਨਾਂ ਨੇ, ਇਹ ਪਾਪ ਕਰਨ ਹੁੰਦਾ ਹੀ ਉਹਨਾਂ ਨੇ ਪੈਸੇ ਖਾਤਰ ਇਹ ਕੁਛ ਕਰਿਆ ਗਾ। ਇੱਕ ਬੱਚੇ ਨੂੰ ਮਾਰਿਆ, ਇੱਕ 8 ਸਾਲ ਦੇ ਬੱਚੇ ਨੂੰ ਬਚਾ ਕੇ 22 ਸਾਲਾਂ ਦੇ ਨੂੰ ਮਾਰਦੇ ਨੇ। ਉਹਦੀ ਮਾਂ ਕਹਿ ਰਹੀ ਆ ਭਾਵ ਕੀਰਤ ਦੀ ਵੀ ਮੇਰੀ ਇੱਕ ਰਾਤ 4 ਰਾਤਾਂ ਵਰਗੀ ਲੰਘੀ ਆ। ਮੈਂ ਉਹਨੂੰ ਪੁੱਛਣਾ ਚਾਹੁੰਦੀ ਹਾਂ ਵੀ ਮੇਰੀਆਂ ਰਾਤਾਂ ਦੇਖ ਹੁਣ ਕਿਵੇਂ ਲੰਘਦੀਆਂ ਨੇ, ਮੇਰਾ ਢਿੱਡ ਪੁੱਛ ਕੇ ਦੇਖੋ ਵੀ ਕਿਵੇਂ ਦਹਾਈਆਂ ਦਿੰਦਾ।
ਕੀ ਇਨਸਾਫ ਦੀ ਕਿਸ ਤਰੀਕੇ ਦੀ ਮੰਗ ਕਰਦੇ ਹੋ ਕਿ ਮਤਲਬ ਜਿਹੜਾ ਸਾਰਾ ਕੇਸ?
ਵੀ ਸਾਰੇ ਉੱਥੇ ਲੱਡੂ ਵੰਡਦੇ ਨੇ, ਚੌ ਚੜਿਆ ਵੀ 8 ਸਾਲਾਂ ਦਾ ਬੱਚਾ ਬਚ ਗਿਆ। ਕਿਸੇ ਨੇ ਉੱਥੇ ਇਹ ਨਹੀਂ ਦੇਖਿਆ ਵੀ 22 ਸਾਲਾਂ ਦਾ ਬੱਚਾ ਮਰਿਆ ਵੀ ਹੈ ਇਸੇ ਪਿੰਡ ਦਾ, ਵੀ ਉਹ ਵੀ ਇਸੇ ਪਿੰਡ ਦਾ ਗਾ, ਨਾਲੇ ਲਾਇਕ ਸੀ ਬੱਚਾ। ਕਿਸੇ ਨੇ ਇਹ ਨਹੀਂ ਦੇਖਿਆ ਹੈਗਾ। ਬਹੁਤ ਜਿਹੜੀ ਇੰਨਾ ਕੁ ਮਨ ਦੁਖੀ ਆ, ਅਸੀਂ ਦੱਸ ਨਹੀਂ ਸਕਦੇ ਕਿਸੇ ਨੂੰ ਵੀ ਅਸੀਂ ਕਿੰਨੇ ਦੁਖੀ ਹਾਂ ਅੰਦਰ। ਸਾਨੂੰ ਇਹੀ ਆ ਵੀ ਜਦੋਂ 1:30 ਵਜੇ ਸਾਡੇ ਬੱਚੇ ਦਾ ਪਤਾ ਲੱਗ ਗਿਆ ਸੀ, ਸਾਡੇ ਵੀ ਛਿੱਤਰ ਲਾਉਂਦੇ ਇੱਥੇ ਪੰਚਾਇਤ ਸੱਦ ਕੇ, ਸਾਡੇ ਬੱਚੇ ਦੇ ਵੀ ਲਾਉਂਦੇ, ਜਿਹੜੀ ਮਰਜ਼ੀ ਸਜ਼ਾ ਦਵਾਉਂਦੇ ਉਹਨੂੰ, ਪਰ ਉਹਨੂੰ ਮਾਰਦੇ ਨਾ।
ਜਦੋਂ ਆਪਣੇ ਘਰ 'ਚ ਹੀ ਵੀ ਸਾਡਾ ਬੱਚਾ ਉਹਨਾਂ ਦੇ ਬੱਚੇ ਦੀ ਥਾਂ ਵੀ ਸਾਡਾ ਬੱਚਾ ਹੁਣ ਚੱਕਿਆ ਹੁੰਦਾ, ਉਹਨਾਂ ਦਾ ਬੱਚਾ ਹੁੰਦਾ, ਅਸੀਂ ਉਹਨਾਂ ਦੇ ਬੱਚੇ ਨੂੰ ਬਚਾਉਂਦੇ, ਅਸੀਂ ਦੱਸਦੇ ਵੀ ਭਾਈ ਤੁਹਾਡੇ ਬੱਚੇ ਦਾ ਨਾਂ ਆਉਂਦਾ। ਅਸੀਂ ਹੁਣ ਕਹਿੰਦੇ ਵੀ ਸਾਡਾ ਬੱਚਾ ਉਹਨਾਂ ਨੇ ਪੈਸੇ ਦੇ ਕੇ ਮਰਵਾਇਆ ਗਾ। ਮੈਂ ਤਾਂ ਸਰੇਆਮ ਕਹਿਣੀ ਆ, ਮੈਂ ਤਾਂ ਇੰਨਾ ਤੜਫਦੀ ਹਾਂ ਬਹੁਤ ਜ਼ਿਆਦਾ, ਮੇਰੀ ਹਰ ਟਾਈਮ ਅੰਦਰੋਂ ਦਸੀਸਾਂ ਨਿਕਲਦੀਆਂ ਨੇ।